ਹਾਂਜੀ ਰਾਜੇ, ਜਿਵੇਂ ਤੁਹਾਨੂੰ ਪਤਾ ਕਿ ਆਪਾਂ ਜਿਹੜੇ ਹੈਗੇ ਆ ਭਾਰਤ ਦੇ ਵਾਇਸਰਾਏ ਜਿਹੜੇ ਉਹਨਾਂ ਨੂੰ ਡਿਸਕਸ ਕਰ ਰਹੇ ਸੀ, ਜਿਹਦੇ ਵਿੱਚੋਂ ਆਪਾਂ ਜਿਹੜਾ ਹੈਗਾ ਲਾਰਡ ਲੈਟਿਨ ਤੱਕ ਕਰ ਚੁੱਕੇ ਸੀ ਰਾਜੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ। ਉਸ ਤੋਂ ਬਾਅਦ ਆਪਾਂ ਅੱਜ ਅੱਗੇ ਡਿਸਕਸ ਕਰਾਂਗੇ। ਜਿਵੇਂ ਲਾਰਡ ਲੈਟਿਨ ਦੇ ਵਿੱਚ ਰਾਜੇ ਆਪਾਂ ਦੇਖਿਆ ਸੀ ਸਭ ਤੋਂ ਪਹਿਲਾਂ ਉਹਦਾ ਸਮਾਂ ਜਿਹੜਾ ਹੈਗਾ 1876 ਤੋਂ 1880 ਤੱਕ ਹੁੰਦਾ। ਫਿਰ ਇਹਦੇ ਸਮੇਂ ਹੀ ਸੈਕੰਡ ਜਿਹੜੀ ਐਂਗਲੋ ਅਫਗਾਨ ਵਾਰ ਹੁੰਦੀ ਆ। ਫਿਰ ਜਿਹੜਾ ਹੈਗਾ ਵਰਨਾਕੂਲਰ ਪ੍ਰੈਸ ਐਕਟ ਆਉਂਦਾ ਰਾਜੇ, ਜਿਹਦੇ ਵਿੱਚ ਜਿਹੜੀਆਂ ਸਥਾਨਕ ਭਾਸ਼ਾਵਾਂ ਦੇ ਵਿੱਚ ਜਿਹੜੇ ਅਖਬਾਰ ਲਿਖੇ ਜਾਂਦੇ ਜਿਹੜਾ ਉਹਨਾਂ ਨੂੰ ਉਹ ਅਫੈਕਟ ਕਰਦਾ। ਫਿਰ ਇਹ ਨਮਕ ਦਾ ਜਿਹੜਾ ਉਤਪਾਦਨ ਹੁੰਦਾ ਰਾਜੇ, ਉਹ ਸਰਕਾਰੀ ਨਿਯੰਤਰਣ ਸਥਾਪਿਤ ਕਰ ਦਿੰਦਾ ਉਹਦੇ ਤੇ। ਤਾਂ ਫਿਰ ਇਹਨੂੰ ਜਿਹੜਾ ਹੈਗਾ ਇਹਦੇ ਸਮੇਂ ਦੇ ਵਿੱਚ ਹੀ ਇੱਕ ਦਿੱਲੀ ਦਰਬਾਰ ਹੁੰਦਾ, ਜਿਹੜਾ ਤਿੰਨ ਦਿੱਲੀ ਦਰਬਾਰ ਹੋਇਆ, ਜਿਹਦੇ ਵਿੱਚੋਂ ਪਹਿਲਾ ਦਿੱਲੀ ਦਰਬਾਰ ਹੁੰਦਾ, ਉਹਦੇ ਵਿੱਚ ਇਹਨੂੰ ਜਿਹੜੀ ਹੈਗੀ ਹੈ ਕੇਸਰ ਏ ਹਿੰਦ ਦੀ ਜਿਹੜੀ ਉਪਾਧੀ ਦਿੱਤੀ ਜਾਂਦੀ ਹੈ, ਠੀਕ ਹੈ ਨਾ, ਦਿੱਲੀ ਦਰਬਾਰ ਦੇ ਵਿੱਚ। ਫਿਰ ਰਾਜੇ ਇਹਦੇ ਕੁਝ ਪੁਆਇੰਟ ਰਹਿੰਦੇ ਸੀ ਜਿੱਥੋਂ ਆਪਾਂ ਅੱਜ ਸ਼ੁਰੂ ਕਰਾਂਗੇ, ਠੀਕ ਹੈ ਨਾ। ਇਹ ਆਪਾਂ ਆਲਰੇਡੀ ਕਰ ਚੁੱਕੇ ਹਾਂ ਲਾਸਟ ਕਲਾਸ ਦੇ ਵਿੱਚ, ਓਕੇ, ਉੱਥੇ ਆਪਾਂ ਇਹ ਡਿਸਕਸ ਕੀਤਾ ਸੀ। ਤਾਂ ਅੰਮ੍ਰਿਤਾ ਬਾਜ਼ਾਰ ਪੱਤਰਿਕਾ ਜਿਹੜੀ ਹੈਗੀ ਆ ਇਹ ਬੰਗਾਲੀ ਭਾਸ਼ਾ ਦੇ ਵਿੱਚ ਛਪਦੀ ਸੀ ਰਾਜੇ। ਜਦੋਂ ਇਹਨੇ ਜਿਹੜਾ ਹੈਗਾ ਇਹ ਪ੍ਰੈਸ ਐਕਟ ਲਿਆਂਦੇ ਸੀ ਰਾਜੇ, ਤਾਂ ਇਹ ਜਿਹੜਾ ਅਖਬਾਰ ਹੈ 1868 ਈਸਵੀ ਦੇ ਵਿੱਚ ਜਿਹੜਾ ਹੈਗਾ ਇਹ ਅੰਗਰੇਜ਼ੀ ਦੇ ਵਿੱਚ ਛਪਣ ਲੱਗ ਗਿਆ ਸੀ। ਇਹਦੇ ਤੋਂ ਬਿਨਾਂ ਰਾਜੇ ਇੱਕ ਹੋਰ ਅਖਬਾਰ ਵੀ ਸੀਗਾ ਜਿਹੜਾ ਸਮਾਚਾਰ ਚੰਡੀਕਾ ਜਿਹਨੂੰ ਕਿਹਾ ਜਾਂਦਾ ਸੀਗਾ, ਤਾਂ ਉਹ ਵੀ ਬੰਗਾਲੀ ਭਾਸ਼ਾ ਦਾ ਅਖਬਾਰ ਸੀਗਾ, ਉਹਨੂੰ ਵੀ ਇਹਨੇ ਰੱਦ ਕਰ ਦਿੱਤਾ ਸੀ, ਠੀਕ ਹੈ ਨਾ। ਯਾਨੀ ਕਿ ਇਹਨੇ ਜਿਹੜੇ ਸਥਾਨਕ ਭਾਸ਼ਾਵਾਂ ਵਾਲੇ ਜਿਹੜੇ ਅਖਬਾਰ ਸੀਗੇ ਉਹਨਾਂ ਦੇ ਉੱਤੇ ਕਾਫੀ ਇਫੈਕਟ ਪਾਇਆ ਸੀਗਾ। ਫਿਰ ਰਾਜੇ ਇਹਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਇੰਡੀਅਨ ਆਰਮਜ਼ ਐਕਟ ਆਉਂਦਾ ਹੈਗਾ, ਭਾਰਤੀ ਸ਼ਸਤਰ ਨਿਯਮ ਆਉਂਦਾ, ਜਿਹਦੇ ਵਿੱਚ ਜਿਹੜਾ ਹੈਗਾ ਇਹ ਭਾਰਤੀਆਂ ਨਾਲ ਸੰਬੰਧਿਤ ਹੁੰਦਾ ਰਾਜੇ। ਤਾਂ ਇਹ 1878 ਦੇ ਵਿੱਚ ਪਾਸ ਹੋਇਆ ਸੀਗਾ। ਫਿਰ ਜਿਹੜੀ ਸਿਵਲ ਸੇਵਾ ਪ੍ਰੀਖਿਆਵਾਂ ਸੀਗੀਆਂ ਰਾਜੇ ਜਿਹੜੀਆਂ ਹੁੰਦੀਆਂ ਸੀਗੀਆਂ, ਤਾਂ ਉਹਨਾਂ ਦੀ ਉਮਰ ਦੀ ਜਿਹੜੀ ਸੀਮਾ ਉਹ ਘਟਾ ਕੇ 19 ਸਾਲ ਇਹਨੇ ਕਰ ਦਿੱਤੀ ਸੀਗੀ। ਫਿਰ ਸਭ ਤੋਂ ਇੰਪੋਰਟੈਂਟ ਇਹਦੇ ਵਿੱਚ ਕੀ ਰਾਜੇ, ਜਿਹੜੇ ਸੂਤੀ ਵਸਤਰ ਸੀਗੇ ਜਿਹੜੇ ਇਹਦੇ ਸਮੇਂ, ਜਿਵੇਂ ਮੰਨ ਲਓ ਆਪਣੇ ਇੰਡੀਆ ਦੇ ਵਿੱਚੋਂ ਜਿਹੜਾ ਸੂਤੀ ਵਸਤਰ ਸੀਗੇ ਉਹ ਜਿਹੜਾ ਹੈਗਾ ਬ੍ਰਿਟੇਨ ਦੇ ਵਿੱਚ ਜਾਂਦੇ ਸੀ ਰਾਜੇ, ਉਹਨਾਂ ਦੇ ਉੱਤੇ ਇੱਕ 5% ਤੱਕ ਜਿਹੜਾ ਹੈਗਾ ਕਰ ਲੱਗਦਾ ਹੁੰਦਾ ਸੀਗਾ। ਜਦੋਂ ਉਹ ਕੱਪੜੇ ਨੂੰ ਲੈ ਕੇ ਜਾਂਦੇ ਸੀ ਨਾ, 5% ਉਹਨਾਂ ਨੂੰ ਜਿਹੜਾ ਹੈਗਾ ਟੈਕਸ ਪੇ ਕਰਨਾ ਪੈਂਦਾ ਸੀ। ਤਾਂ ਇਹਨੇ ਕੰਪਨੀ ਦੇ ਮੁਨਾਫੇ ਦੇ ਲਈ ਜਿਹੜਾ ਹੈਗਾ ਇਹ ਟੈਕਸ ਹੈਗਾ ਉਹਨੂੰ ਬੰਦ ਕਰ ਦਿੱਤਾ ਸੀਗਾ, ਖਤਮ ਕਰ ਦਿੱਤਾ ਸੀ, ਠੀਕ ਆ। ਤਾਂ ਅੱਜ ਆਪਾਂ ਹੁਣ ਅੱਗੇ ਰਾਜੇ ਲਾਰਡ ਰਿਪਨ ਤੋਂ ਜਿਹੜੇ ਸਾਰੇ ਇੰਪੋਰਟੈਂਟ ਇੰਪੋਰਟੈਂਟ ਆ ਉਹਨਾਂ ਨੂੰ ਸਾਰਿਆਂ ਨੂੰ ਡਿਸਕਸ ਕਰਾਂਗੇ, ਠੀਕ ਆ ਨਾ। ਸਾਰਿਆਂ ਨੇ ਕਲਾਸ ਜ਼ਰੂਰ ਧਿਆਨ ਨਾਲ ਲਾਸਟ ਤੱਕ ਵੇਖਣੀ ਹੈ ਰਾਜੇ, ਬਹੁਤ ਹੀ ਇੰਪੋਰਟੈਂਟ ਕਲਾਸ ਆ ਤੇ ਇਹਦੇ ਚੋਂ ਕੁਐਸਚਨ ਆਉਂਦੇ ਹੀ ਆਉਂਦੇ ਆ, ਠੀਕ ਹੈ ਨਾ। ਪੂਰਾ ਆਪਾਂ ਡੀਪ ਦੇਖਾਂਗੇ ਬੰਗਾਲ ਵਿਭਾਜਨ ਬਾਰੇ, ਜਿਹੜੇ ਜਿੰਨੇ ਵੀ ਜਿੱਥੋਂ ਵੀ ਕੁਐਸਚਨ ਬਣਦਾ ਹੋਇਆ ਆਪਾਂ ਹਰੇਕ ਪੁਆਇੰਟ ਡਿਸਕਸ ਕਰਾਂਗੇ। ਕਿਸੇ ਵੀ ਬੱਚੇ ਨੇ ਕਲਾਸ ਹੈ ਜਿਹੜੀ ਉਹ ਮਿਸ ਨਹੀਂ ਕਰਨੀ, ਠੀਕ ਹੈ ਨਾ। ਤੇ ਜੇ ਕਲਾਸ ਵਧੀਆ ਲੱਗੀ, ਕਲਾਸ ਨੂੰ ਲਾਈਕ ਜ਼ਰੂਰ ਕਰਨਾ, ਫੀਡਬੈਕ ਜ਼ਰੂਰ ਦੇਣੀ ਆ, ਤੇ ਜਿਹੜੇ ਬੱਚੇ ਨਵੇਂ ਆ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਠੀਕ ਹੈ ਨਾ। ਤਾਂ ਲਾਰਡ ਰਿਪਨ ਰਾਜੇ, ਉਹਦਾ ਸਮਾਂ ਸੀ 1880 ਤੋਂ 1884 ਤੱਕ।
ਇਹਦੇ ਸਮੇਂ ਦੇ ਵਿੱਚ ਰਾਜੇ ਫਸਟ ਇੰਡਸਟਰੀ ਐਕਟ ਆਉਂਦਾ, ਜਿਹਦੇ ਵਿੱਚ ਇਹ ਜਿਹੜੀ ਉਮਰ ਦੀ ਸੀਮਾ ਹੈਗੀ ਆ, ਇਹ ਤੈਅ ਕਰਦਾ। ਜਿਹੜਾ ਲਾਰਡ ਰਿਪਨ ਆ ਰਾਜੇ, ਇਹੀ ਸਿਰਫ ਇਕਲੌਤਾ ਅਜਿਹਾ ਰਾਜਾ ਹੋਇਆ ਜਿਹਨੇ ਭਾਰਤ ਦੇ ਪੱਖ ਦੇ ਵਿੱਚ ਜਿੰਨੇ ਵੀ ਡਿਸੀਜਨ ਲਏ ਸੀ ਨਾ, ਇੰਡੀਆ ਦੇ ਪੱਖ ਦੇ ਵਿੱਚ ਲਏ ਸੀਗੇ। ਤੇ ਇਹਨੂੰ ਭਾਰਤ ਦਾ ਉਦਾਰਦਾਤਾ, ਭਾਰਤ ਦਾ ਮੁਕਤੀਦਾਤਾ, ਹਨਾ, ਭਾਰਤ ਦਾ ਸਮਰਥਕ ਵਾਇਸਰਾਏ, ਇਸ ਤਰ੍ਹਾਂ ਦੀਆਂ ਜਿਹੜੀਆਂ ਉਪਾਧੀਆਂ ਉਹ ਵੀ ਦਿੱਤੀਆਂ ਗਈਆਂ, ਠੀਕ ਹੈ ਨਾ? ਆਪਾਂ ਅੱਗੇ ਡਿਸਕਸ ਕਰਾਂਗੇ ਇਹਨੂੰ ਕਿਹੜੀਆਂ ਕਿਹੜੀਆਂ ਉਪਾਧੀਆਂ ਮਿਲੀਆਂ। ਤਾਂ ਜਿਹੜਾ ਜੇ ਤੁਹਾਨੂੰ ਕੁਐਸਚਨ ਬਣ ਜੇ ਨਾ ਕਿ ਭਾਰਤ ਦਾ ਜਿਹੜਾ ਉਦਾਰਦਾਤਾ ਉਹ ਕਿਸ ਜਿਹੜਾ ਹੈਗਾ ਵਾਇਸਰਾਏ ਨੂੰ ਕਿਹਾ ਜਾਂਦਾ ਹੈਗਾ, ਜਾਂ ਭਾਰਤ ਦਾ ਮੁਕਤੀਦਾਤਾ ਕਿਸ ਵਾਇਸਰਾਏ ਨੂੰ ਕਿਹਾ ਜਾਂਦਾ, ਤਾਂ ਉਹ ਲਾਰਡ ਰਿਪਨ ਨੂੰ ਕਿਹਾ ਜਾਂਦਾ, ਠੀਕ ਹੈ ਨਾ? ਤਾਂ ਲਾਰਡ ਰਿਪਨ ਨੇ ਰਾਜੇ ਫਸਟ ਇੰਡਸਟਰੀ ਐਕਟ ਆਇਆ ਸੀਗਾ। ਇਸ ਤੋਂ ਪਹਿਲਾਂ ਜਿਹੜੀ ਬ੍ਰਿਟਿਸ਼ ਵਾਇਸਰਾਏ ਹੁੰਦੇ ਸੀ ਰਾਜੇ, ਉਹ ਜਿਹੜੇ ਭਾਰਤੀਆਂ ਦੇ ਉੱਤੋਂ ਜਿਹੜਾ ਹੈਗਾ ਕੰਮ ਕਰਾਉਂਦੇ ਸੀ, ਉਹਨਾਂ ਤੋਂ ਜਿਹੜੇ ਬੱਚੇ ਆ ਉਹਨਾਂ ਤੋਂ ਵੀ ਫੈਕਟਰੀਆਂ ਦੇ ਵਿੱਚ ਕੰਮ ਕਰਾਇਆ ਜਾਂਦਾ ਸੀ। ਤਾਂ ਇਹਨੇ ਜਦੋਂ ਫਸਟ ਇੰਡਸਟਰੀ ਐਕਟ ਲਿਆਂਦਾ ਸੀਗਾ ਰਾਜੇ, ਤਾਂ ਇਹਦੇ ਵਿੱਚ ਕੀ ਕੀਤਾ ਕਿ ਇਹਨੇ ਉਮਰ ਦੀ ਸੀਮਾ ਤੈਅ ਕੀਤੀ ਕਿ ਜਿਹੜੇ 7 ਸਾਲ ਤੋਂ ਛੋਟੇ ਬੱਚੇ ਆ, ਉਹ ਕੋਈ ਵੀ ਬੱਚਾ ਜਿਹੜਾ ਹੈਗਾ ਫੈਕਟਰੀ ਦੇ ਵਿੱਚ ਕੰਮ ਨਹੀਂ ਕਰੂਗਾ। ਤਾਂ ਤੁਹਾਨੂੰ ਕੁਐਸਚਨ ਇਹ ਬਣੂਗਾ ਰਾਜੇ ਕਿ ਜਿਹੜਾ ਹੈਗਾ ਫਸਟ ਇੰਡਸਟਰੀ ਐਕਟ ਦੇ ਵਿੱਚ ਉਮਰ ਸੀਮਾ ਕਿੰਨੀ ਤੈਅ ਕੀਤੀ ਗਈ ਸੀ ਕਿ ਕਿੰਨੀ ਉਮਰ ਤੱਕ ਦੇ ਬੱਚੇ ਜਿਹੜੇ ਫੈਕਟਰੀ ਵਿੱਚ ਕੰਮ ਨਹੀਂ ਕਰਨਗੇ? ਤਾਂ 7 ਸਾਲ ਤੋਂ ਘੱਟ ਦੀ ਉਮਰ ਦਾ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਫੈਕਟਰੀ 'ਚ ਕੰਮ ਨਹੀਂ ਕਰੂਗਾ। ਫਿਰ ਇਹਨੇ ਕਿਹਾ ਸੀ ਕਿ ਜਿਹੜੇ 7 ਤੋਂ 12 ਸਾਲ ਤੱਕ ਦੇ ਬੱਚੇ ਆ, ਉਹ ਵੀ ਸਵੇਰ ਦੇ ਜਿਹੜਾ ਹੈਗਾ ਸ਼ਾਮ ਦੇ 7 ਵਜੇ ਤੋਂ ਲੈ ਕੇ ਸਵੇਰ ਦੇ ਜਿਹੜੇ 8 ਵਜੇ ਹੈਗੇ, 6 ਵਜੇ ਤੱਕ ਜਿਹੜਾ ਹੈਗਾ ਕੋਈ ਵੀ ਜਿਹੜਾ ਹੈਗਾ ਕੰਮ ਆ ਉਹ ਨਹੀਂ ਕਰਨਗੇ, ਠੀਕ ਹੈ ਨਾ? ਯਾਨੀ ਕਿ ਉਮਰ ਸੀਮਾ ਇਹਨੇ ਨਿਸ਼ਚਿਤ ਕੀਤੀ ਸੀ। ਫਿਰ ਇਹਦੇ ਸਮੇਂ ਰਾਜੇ ਫਸਟ ਰੈਗੂਲਰ ਸੈਂਸਸ ਹੋਏ ਸੀਗੇ। ਜਿਵੇਂ ਆਪਾਂ ਦੇਖਿਆ ਨਾ, ਲਾਸਟ ਕਲਾਸ ਦੇ ਵਿੱਚ ਆਪਾਂ ਦੇਖਿਆ ਸੀ ਕਿ ਲਾਰਡ ਮੇਓ ਸੀ ਜਿਹੜਾ, ਉਹਦੇ ਸਮੇਂ ਫਸਟ ਸੈਂਸਸ ਹੋਏ। ਜਿਹੜੇ ਇਹ ਸੀਗੇ ਰਾਜੇ, ਇਹ ਰੈਗੂਲਰ ਨਹੀਂ ਸੀਗੇ, ਇਰਰੈਗੂਲਰ ਸੀਗੇ, ਯਾਨੀ ਕਿ ਅਨਿਯਮਿਤ ਤੌਰ ਤੇ ਹੋਏ ਸੀਗੇ, ਵੀ ਰੈਗੂਲਰ ਨਹੀਂ ਸੀ। ਜੇਕਰ ਤੁਹਾਨੂੰ ਰੈਗੂਲਰ ਪੁੱਛਣ, ਜਿਹੜੇ ਪਹਿਲੇ ਰੈਗੂਲਰ ਸੈਂਸਸ ਆ, ਜਿਹੜੀ ਪਹਿਲੀ ਰੈਗੂਲਰ ਜਨਗਣਨਾ, ਯਾਨੀ ਕਿ ਨਿਯਮਿਤ ਤੌਰ ਤੇ ਜਨਗਣਨਾ ਹੋਈ ਆ, ਤਾਂ ਉਹ ਲਾਰਡ ਰਿਪਨ ਦੇ ਸਮੇਂ ਦੇ ਵਿੱਚ ਹੋਈ ਹੈ, ਠੀਕ ਹੈ ਨਾ? ਫਸਟ ਰੈਗੂਲਰ ਸੈਂਸਸ ਆ ਜਿਹੜੀ 1881 ਦੇ ਵਿੱਚ ਜਿਹੜਾ ਹੈਗਾ ਲਾਰਡ ਰਿਪਨ ਦੇ ਸਮੇਂ ਦੇ ਵਿੱਚ ਹੋਈ ਸੀਗੀ। ਤੇ ਇਹ ਕਿੱਥੋਂ ਕਿੱਥੋਂ ਜਿਹੜੀ ਹੈਗੀ ਇਹ ਸੈਂਸਸ ਜਿਹੜੀ ਨਹੀਂ ਕੀਤੀ ਗਈ ਸੀ ਜਨਗਣਨਾ ਰਾਜੇ, ਤਾਂ ਇਹ ਧਿਆਨ 'ਚ ਰੱਖਣਾ, ਕਸ਼ਮੀਰ ਤੇ ਨੇਪਾਲ ਨੂੰ ਛੱਡ ਕੇ ਬਾਕੀ ਸਾਰੇ ਇੰਡੀਆ ਦੇ ਵਿੱਚ ਜਿਹੜਾ ਇਹ ਕੀਤੀ ਗਈ ਸੀਗੀ, ਬਾਕੀ ਸਾਰੇ ਕਿਤੇ ਜਿਹੜੀ ਇਹ ਕੀਤੀ ਗਈ ਸੀ, ਠੀਕ ਹੈ ਨਾ? ਤਾਂ ਇਹ ਧਿਆਨ 'ਚ ਰੱਖਣਾ, ਤੁਹਾਨੂੰ ਪੁੱਛ ਸਕਦੇ ਆ ਕਿ ਕਿੱਥੇ ਨਹੀਂ ਕੀਤੀ ਗਈ ਸੀ ਜਿਹੜੀ ਇਹ ਸੈਂਸਸ ਸੀਗੀ, ਤਾਂ ਕਸ਼ਮੀਰ ਤੇ ਨੇਪਾਲ ਦੋ ਇਲਾਕੇ ਆ ਜਿਹੜੇ ਉਹਨਾਂ ਨੂੰ ਛੱਡਿਆ ਗਿਆ ਸੀ, ਠੀਕ ਹੈ ਨਾ? ਇਹ ਜ਼ਰੂਰ ਧਿਆਨ 'ਚ ਰੱਖਣਾ। ਤੇ ਇਸੇ ਦੇ ਬੇਸ ਤੇ ਹੀ ਹੁਣ ਤੱਕ ਆਪਣੇ ਜਿਹੜੇ ਸੈਂਸਸ ਉਹ ਚੱਲਦੇ ਆ ਰਹੇ ਆ ਰਾਜੇ। ਹਰੇਕ 10 ਸਾਲ ਬਾਅਦ ਜਿਹੜੀ ਜਨਗਣਨਾ ਹੁੰਦੀ ਆ, ਉਹਨਾਂ ਲਾਸਟ ਤੇ ਕਰੋਨਾ ਦੇ ਕਰਕੇ ਨਹੀਂ ਹੋਈ ਸੀਗੀ, ਅਦਰਵਾਈਜ਼ ਜਿਹੜੇ ਹਰੇਕ 10 ਸਾਲ ਦੇ ਬਾਅਦ ਜਿਹੜੀ ਜਨਗਣਨਾ ਉਹ ਹੁੰਦੀ ਆ। ਤਾਂ ਜਿਹੜਾ ਵਰਨਾਕੂਲਰ ਪ੍ਰੈਸ ਐਕਟ ਸੀਗਾ ਰਾਜੇ, ਲਾਰਡ ਲੈਟਨ ਨੇ ਲਿਆਂਦਾ ਸੀਗਾ, ਜਿਹਦੇ ਵਿੱਚ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉਹਦੇ ਵਿੱਚ ਸਥਾਨਕ ਭਾਸ਼ਾਵਾਂ ਦੇ ਵਿੱਚ ਅਖਬਾਰਾਂ ਦੇ ਉੱਤੇ ਜਿਹੜੀ ਰੋਕ ਲਗਾਈ ਗਈ ਸੀਗੀ, ਤਾਂ ਉਹਨੂੰ 1881 ਦੇ ਵਿੱਚ ਜਿਹੜਾ ਹੈਗਾ ਲਾਰਡ ਰਿਪਨ ਨੇ ਰੱਦ ਕਰ ਦਿੱਤਾ ਗਿਆ ਸੀਗਾ, ਠੀਕ ਹੈ ਨਾ? ਫਿਰ ਜਿਹੜਾ ਭਾਰਤੀ ਸ਼ਸਤਰ ਨਿਯਮ ਸੀ, ਇਹ ਵੀ ਜਿਹੜਾ ਹੈਗਾ ਇੰਡੀਅਨ ਆਰਮਜ਼ ਐਕਟ ਸੀਗਾ, ਇਹ ਵੀ ਜਿਹੜਾ ਲਾਰਡ ਲੈਟਨ ਨੇ ਲਿਆਂਦਾ ਸੀ ਤੇ ਇਹਨੂੰ ਵੀ ਲਾਰਡ ਰਿਪਨ ਨੇ ਜਿਹੜਾ ਹੈਗਾ ਉਹ ਫਿਨਿਸ਼ ਕਰ ਦਿੱਤਾ ਸੀ। 81 82 ਦੋਨਾਂ ਦੇ ਵਿੱਚੋਂ ਤੁਹਾਨੂੰ ਕੁਝ ਵੀ ਮਿਲ ਸਕਦਾ, ਠੀਕ ਹੈ ਨਾ? ਤੇ ਸਭ ਤੋਂ ਇੰਪੋਰਟੈਂਟ ਕੀ ਹੈ ਰਾਜੇ ਇਹਨਾਂ ਸਥਾਨਕ ਸਵੈ ਸ਼ਾਸਨ ਦਾ ਜਨਕ ਹੈ ਜਿਹੜਾ ਉਹ ਲਾਰਡ ਰਿਪਨ ਨੂੰ ਕਿਹਾ ਜਾਂਦਾ, ਠੀਕ ਹੈ ਨਾ? ਤਾਂ ਤੁਹਾਨੂੰ ਪੁੱਛ ਲੈਣ, ਭਾਰਤ ਵਿੱਚ ਸਥਾਨਕ ਸਵੈ ਸ਼ਾਸਨ ਦਾ ਜਨਕ ਹੈ ਜਿਹੜਾ ਉਹ ਕਿਹਨੂੰ ਕਿਹਾ ਜਾਂਦਾ? ਤਾਂ ਲਾਰਡ ਰਿਪਨ ਨੂੰ ਕਿਹਾ ਜਾਂਦਾ। ਇਹਨੇ ਹੀ ਸਥਾਨਕ ਸਵੈ ਸ਼ਾਸਨ ਦੀ ਜਿਹੜੀ ਵਿਵਸਥਾ ਭਾਰਤ ਦੇ ਵਿੱਚ ਉਹ ਲਾਗੂ ਕੀਤੀ ਸੀ ਲਾਰਡ ਰਿਪਨ ਨੇ, ਠੀਕ ਆ। ਫਿਰ ਰਾਜੇ ਇਹਦੇ ਸਮੇਂ ਦੇ ਵਿੱਚ ਹੰਟਰ ਕਮਿਸ਼ਨ ਜਿਹੜਾ ਉਹ ਨਿਯੁਕਤ ਕੀਤਾ ਗਿਆ ਸੀ 1882 ਦੇ ਵਿੱਚ। ਤੁਹਾਨੂੰ ਡਾਇਰੈਕਟ ਵੀ ਪੁੱਛ ਸਕਦੇ ਕਿ ਹੰਟਰ ਕਮਿਸ਼ਨ ਕਦੋਂ ਭਾਰਤ ਆਇਆ ਸੀਗਾ ਜਾਂ ਕਦੋਂ ਨਿਯੁਕਤ ਕੀਤਾ ਗਿਆ ਸੀਗਾ, ਤਾਂ 1882 ਈਸਵੀ ਦੇ ਵਿੱਚ ਕੀਤਾ ਗਿਆ ਸੀ। ਕਿਸ ਚੀਜ਼ ਦੇ ਨਿਰੀਖਣ ਲਈ ਉਹਦੀ ਸਥਾਪਨਾ ਕੀਤੀ ਗਈ ਸੀ ਰਾਜੇ? ਤਾਂ ਵੁੱਡ ਡਿਸਪੈਚ ਦਾ ਜਿਹੜਾ ਨਿਰੀਖਣ ਆ ਉਹ ਕਰਨ ਵਾਸਤੇ ਜਿਹੜਾ ਹੈਗਾ ਹੰਟਰ ਕਮਿਸ਼ਨ ਦੀ ਸਥਾਪਨਾ ਕੀਤੀ ਗਈ ਸੀ। ਫਿਰ ਰਾਜੇ ਸਭ ਤੋਂ ਇੰਪੋਰਟੈਂਟ ਇਹਦੇ ਵਿੱਚ ਜਿੱਥੋਂ ਕੁਐਸਚਨ ਬਣਦਾ ਹੀ ਬਣਦਾ ਕਿ ਜਿਹੜਾ ਲਾਰਡ ਰਿਪਨ ਸੀ, ਉਹਦੇ ਸਮੇਂ ਦੇ ਵਿੱਚ ਇੱਕ ਇਲਬਰਟ ਬਿੱਲ ਆਇਆ ਸੀ। ਇਲਬਰਟ ਬਿੱਲ ਕੀ ਸੀਗਾ ਰਾਜੇ? ਕਿ ਇਹਦੇ ਵਿੱਚ ਜਿਹੜਾ ਹੈਗਾ ਇਹਦੇ ਤਹਿਤ ਭਾਰਤੀ ਸੀਗੇ ਜਿਹੜੇ, ਉਹਨਾਂ ਨੂੰ ਇਹ ਪਰਮਿਸ਼ਨ ਦਿੱਤੀ ਗਈ ਸੀ ਕਿ ਉਹ ਬ੍ਰਿਟਿਸ਼ਨਰਾਂ ਦੇ ਜਿਹੜੇ ਮੁਕੱਦਮੇ ਆ ਉਹਨਾਂ ਨੂੰ ਸੁਣ ਸਕਦੇ ਆ। ਇਸ ਤੋਂ ਪਹਿਲਾਂ ਕੀ ਸੀ ਰਾਜੇ ਕਿ ਜਿਹੜੇ ਕੋਈ ਵੀ ਬ੍ਰਿਟਿਸ਼ਨਰ ਹੁੰਦਾ ਸੀਗਾ, ਯਾਨੀ ਕਿ ਕੋਈ ਵੀ ਈਸਟ ਇੰਡੀਆ ਕੰਪਨੀ ਦੇ ਨਾਲ ਸੰਬੰਧਿਤ ਹੁੰਦਾ ਸੀਗਾ, ਜਿਹਨੇ ਕੋਈ ਵੀ ਅਪਰਾਧ ਕੀਤਾ ਹੁੰਦਾ ਸੀਗਾ, ਉਹ ਉਹਦੇ ਮੁਕੱਦਮੇ ਆਪਣੇ ਇੰਡੀਅਨ ਨਹੀਂ ਸੁਣ ਸਕਦੇ ਸੀ। ਤਾਂ ਇਹ ਬਿੱਲ ਆ ਜਿਹੜਾ ਇਹ ਪਾਸ ਹੋਇਆ ਸੀ ਰਾਜੇ 1833 ਦੇ ਵਿੱਚ। ਇਹਦੇ ਵਿੱਚ ਕੀ ਕੀਤਾ ਗਿਆ ਸੀ ਕਿ ਜਿਹੜੇ ਭਾਰਤੀ ਸੀਗੇ ਉਹਨਾਂ ਨੂੰ ਯੂਰਪੀਅਨ ਕੋਰਟ ਦੇ ਵਿੱਚ ਜੱਜ ਬਣਨ ਦਾ ਮੌਕਾ ਦਿੱਤਾ ਗਿਆ ਸੀ। ਉਹ ਜਿਹੜੇ ਹੈਗੇ ਯੂਰਪੀਅਨ ਸੀਗੇ, ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਮੁਕੱਦਮੇ ਉਹਨਾਂ ਨੂੰ ਸੁਣ ਸਕਦੇ ਸੀ। ਇਹਦੇ ਤਹਿਤ ਉਹ ਅਧਿਕਾਰ ਦਿੱਤਾ ਗਿਆ ਸੀ। ਤਾਂ ਤੁਹਾਨੂੰ ਕੁਐਸਚਨ ਪੁੱਛਣਗੇ ਕਿ ਕਿਸ ਬਿੱਲ ਦੇ ਤਹਿਤ ਜਿਹੜੇ ਭਾਰਤੀ ਸੀਗੇ ਉਹਨਾਂ ਨੂੰ ਯੂਰਪੀਅਨ ਕੋਰਟ ਦੇ ਵਿੱਚ ਜੱਜ ਬਣਨ ਦਾ ਮੌਕਾ ਦਿੱਤਾ ਗਿਆ ਜਾਂ ਜਿਹੜੇ ਬ੍ਰਿਟਿਸ਼ਨਰ ਦੇ ਜਿਹੜੇ ਕੇਸ ਸੁਣਨ ਦਾ, ਮੁਕੱਦਮੇ ਸੁਣਨ ਦਾ ਜਿਹੜਾ ਅਧਿਕਾਰ ਦਿੱਤਾ ਗਿਆ, ਤਾਂ ਉਹ ਸੀਗਾ ਐਲਬਰਟ ਬਿੱਲ। ਤੇ ਉਹ ਕਦੋਂ ਆਇਆ ਸੀਗਾ? 1833 ਦੇ ਵਿੱਚ। ਕਿਹਦੇ ਸਮੇਂ ਦੇ ਵਿੱਚ? ਤਾਂ ਲਾਰਡ ਰਿਪਨ ਦੇ ਸਮੇਂ ਦੇ ਵਿੱਚ ਆਇਆ ਸੀ, ਠੀਕ ਆ। ਫਿਰ ਇਹਦੇ ਨਾਲ ਸੰਬੰਧਿਤ ਕਥਨ ਰਾਜੇ, ਇਹ ਮੈਂ ਤੁਹਾਨੂੰ ਸ਼ੁਰੂ 'ਚ ਦੱਸ ਚੁੱਕੀ ਹਾਂ ਕਿ ਭਾਰਤ ਦਾ ਮੁਕਤੀ ਦਾਤਾ ਜਾਂ ਉਦਾਰਕ ਆ ਜਿਹੜਾ ਉਹ ਲਾਰਡ ਰਿਪਨ ਨੂੰ ਕਿਹਾ ਜਾਂਦਾ। ਭਾਰਤ ਦਾ ਸ੍ਰੇਸ਼ਟ ਵਾਇਸਰਾਏ ਵੀ, ਯਾਨੀ ਕਿ ਜਿਹੜਾ ਵੀ ਪੋਜ਼ਿਟਿਵ ਕਥਨ ਹੋਊਗਾ ਰਾਜੇ, ਉਹ ਇਸੇ ਵਾਇਸਰਾਏ ਦੇ ਨਾਲ ਸੰਬੰਧਿਤ ਆ। ਹੋਰ ਕੋਈ ਵੀ ਵਾਇਸਰਾਏ ਨੇ ਜਿਹੜਾ ਹੈਗਾ ਉਹਨੇ ਇੰਡੀਆ ਦੇ ਨਾਲ ਸੰਬੰਧਿਤ ਕੋਈ ਵੀ ਪੋਜ਼ਿਟਿਵ ਕੰਮ ਨਹੀਂ ਕੀਤਾ ਸੀਗਾ। ਇਕੱਲੇ ਇੰਡੀਆ ਦੇ ਉੱਤੇ ਜਿਹੜਾ ਹੈਗਾ ਜ਼ੁਲਮ ਹੀ ਕੀਤੇ ਸੀਗੇ, ਉਹਨਾਂ ਦੇ ਉੱਤੇ ਆਪਣੇ ਜਿਹੜੇ ਕਾਨੂੰਨ ਉਹਨਾਂ ਨੂੰ ਥੋਪਿਆ ਹੀ ਸੀਗਾ। ਸਿਰਫ ਇਹਨੇ ਇੰਡੀਆ ਦੇ ਪੱਖ ਦੇ ਵਿੱਚ ਜਿਹੜੇ ਹੈਗੇ ਡਿਸੀਜਨ ਲਏ ਸੀਗੇ। ਤਾਂ ਇਸੇ ਕਰਕੇ ਜਿਹੜੇ ਵੀ ਪੋਜ਼ਿਟਿਵ ਤੁਹਾਨੂੰ ਕੋਈ ਵੀ ਕਥਨ ਮਿਲੂਗਾ ਤਾਂ ਉਹ ਲਾਰਡ ਰਿਪਨ ਦੇ ਨਾਲ ਸੰਬੰਧਿਤ ਹੈ, ਠੀਕ ਹੈ ਨਾ? ਤੇ ਜੇ ਪੁੱਛ ਲੈਣ ਰਾਜੇ ਕਿਹਨੇ ਕਿਹਾ ਸੀ ਮੁਕਤੀਦਾਤਾ ਜਾਂ ਉਦਾਰਕ ਕਿਹਨੇ ਕਿਹਾ ਸੀਗਾ, ਤਾਂ ਫਲੋਰਿਸ ਨੇ ਕਿਹਾ ਸੀਗਾ। ਇਹਦਾ ਪੂਰਾ ਨਾਮ ਹੈ ਰਾਜੇ ਇਹ ਫਲੋਰਿਸ ਨਾਈਟਿੰਗਲ। ਤੇ ਜੇ ਜਿਹੜਾ ਸ੍ਰੇਸ਼ਟ ਵਾਇਸਰਾਏ ਕਿਹਾ ਸੀ ਰਾਜੇ, ਉਹ ਪੰਡਿਤ ਮਦਨ ਮੋਹਨ ਨੇ ਕਿਹਾ ਸੀ, ਠੀਕ ਹੈ ਨਾ? ਇਹ ਨਾਮ ਭਾਵੇਂ ਦੀ ਟੀਚਿੰਗ ਐਗਜ਼ਾਮ ਵਾਲੇ ਬੱਚੇ ਨਾ ਧਿਆਨ 'ਚ ਰੱਖਣ ਰਾਜੇ, ਬਟ ਇੰਨਾ ਜ਼ਰੂਰ ਧਿਆਨ 'ਚ ਰੱਖਣਾ ਕਿ ਮੁਕਤੀਦਾਤਾ, ਉਦਾਰਕ ਜਾਂ ਸ੍ਰੇਸ਼ਟ ਵਾਇਸਰਾਏ ਹੈ ਜਿਹੜਾ ਉਹ ਕਿਹਨੂੰ ਕਿਹਾ ਗਿਆ ਸੀ, ਠੀਕ ਹੈ ਨਾ? ਫਿਰ ਉਸ ਤੋਂ ਬਾਅਦ ਆਉਂਦਾ ਰਾਜੇ ਡਫਰਿਨ। ਡਫਰਿਨ ਦਾ ਸਮਾਂ ਸੀਗਾ 84 ਤੋਂ 88 ਤੱਕ। ਤਾਂ ਇਹਦੇ ਸਮੇਂ ਸਭ ਤੋਂ ਇੰਪੋਰਟੈਂਟ ਕੀ ਰਾਜੇ? ਕਾਂਗਰਸ ਦਾ ਗਠਨ ਹੁੰਦਾ, ਕਿਉਂਕਿ ਜਦੋਂ ਲਾਰਡ ਰਿਪਨ ਨੇ ਜਿਹੜੇ ਇੰਡੀਆ ਦੇ ਪੱਖ ਦੇ ਵਿੱਚ ਫੈਸਲੇ ਲਏ ਤਾਂ ਲੋਕਾਂ ਨੂੰ ਜਿਹੜੀ ਹੈਗੀ ਆ ਸੁਰਤ ਆ ਗਈ ਰਾਜੇ, ਉਹਨਾਂ ਨੂੰ ਆਪਣੇ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋਣ ਲੱਗ ਗਏ। ਤਾਂ ਫਿਰ ਜਿਹੜਾ ਹੈਗਾ ਡਫਰਿਨ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੇ ਕਾਂਗਰਸ ਦਾ ਜਿਹੜਾ ਗਠਨ ਕੀਤਾ ਸੀ। ਕਦੋਂ ਕੀਤਾ ਸੀਗਾ ਰਾਜੇ ਇਹ? ਤਾਂ ਬੰਬਈ ਦੇ ਵਿੱਚ ਕੀਤਾ ਸੀ, ਏਓ ਹਿਊਮ ਦੀ ਨਿਗਰਾਨੀ ਦੇ ਵਿੱਚ। ਇਹ ਆਪਾਂ ਅੱਗੇ ਜਦੋਂ ਕਾਂਗਰਸ ਦਾ ਗਠਨ ਜਿਹੜਾ ਕਰਾਂਗੇ ਨਾ, ਉੱਥੇ ਪੂਰਾ ਫੁੱਲ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਫਿਲਹਾਲ ਤੁਸੀਂ ਇੰਨਾ ਹੀ ਧਿਆਨ 'ਚ ਰੱਖਣਾ ਕਿ ਜਿਹੜਾ ਡਫਰਿਨ ਆਉਂਦਾ ਉਹਦੇ ਸਮੇਂ ਦੇ ਵਿੱਚ ਕਾਂਗਰਸ ਦਾ ਜਿਹੜਾ ਗਠਨ ਆ ਉਹ ਕੀਤਾ ਗਿਆ ਸੀਗਾ, ਫਾਰਮੇਸ਼ਨ ਆਫ ਕਾਂਗਰਸ।
ਫਿਰ ਰਾਜੇ ਲੈਸਡਾਊਨ ਆਉਂਦਾ, ਇਹਦਾ ਸਮਾਂ ਸੀਗਾ 84 ਤੋਂ ਲੈ ਕੇ 94 ਤੱਕ। ਤੇ ਇਹਦੇ ਸਮੇਂ ਦੇ ਵਿੱਚ ਸੈਕਿੰਡ ਇੰਡਸਟਰੀ ਜਿਹੜਾ ਐਕਟ ਆਉਂਦਾ, ਜਿਹੜਾ ਫਸਟ ਇੰਡਸਟਰੀ ਐਕਟ ਸੀਗਾ ਉਹ ਲਾਰਡ ਰਿਪਨ ਦੇ ਸਮੇਂ ਦੇ ਵਿੱਚ ਆਇਆ ਸੀਗਾ। ਇਹਦੇ ਸਮੇਂ ਦੇ ਵਿੱਚ ਫਿਰ ਇੱਕ ਹੋਰ ਐਕਟ ਆਉਂਦਾ ਜਿਹੜਾ ਇਹਦੇ ਵਿੱਚ ਸੁਧਾਰ ਕਰਦਾ। ਫਿਰ ਉਹ ਜਿਹੜਾ ਜਿਵੇਂ ਮੰਨ ਲਓ ਉਹਦੇ 'ਚ ਤਾਂ ਇਕੱਲੀ ਉਮਰ ਸੀਮਾ ਸੀਗੀ ਜਿਹੜੀ 7 ਸਾਲ ਤੱਕ ਕੀਤੀ ਗਈ ਸੀ, ਇਹਦੇ ਵਿੱਚ ਉਹਨਾਂ ਨੇ 9 ਸਾਲ ਕਰਤੀ ਕਿ 9 ਸਾਲ ਤੱਕ ਦਾ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਫੈਕਟਰੀ ਦੇ ਵਿੱਚ ਕੰਮ ਨਹੀਂ ਕਰੂਗਾ। ਫਿਰ ਜਿਹੜੇ 9 ਤੋਂ 14 ਸਾਲ ਤੱਕ ਦੇ ਬੱਚੇ ਆ, ਉਹ 6 ਘੰਟੇ ਤੋਂ ਵੱਧ ਕੰਮ ਨਹੀਂ ਕਰਨਗੇ, ਯਾਨੀ ਕਿ ਉਹਨਾਂ ਵਾਸਤੇ ਸਮਾਂ ਵੀ ਨਿਰਧਾਰਿਤ ਕਰਤਾ ਕਿ ਉਹ 6 ਘੰਟੇ ਤੋਂ ਵੱਧ ਜਿਹੜਾ ਉਹ ਕੰਮ ਨਹੀਂ ਕਰਨਗੇ। ਫਿਰ ਸੈਕੰਡਲੀ ਇਹਦੇ ਵਿੱਚ ਰਾਜੇ 30 ਮਿੰਟ ਦੀ ਬ੍ਰੇਕ ਦੀ ਵੀ ਗੱਲ ਕੀਤੀ ਗਈ। ਤਾਂ ਤੁਹਾਨੂੰ ਪੁੱਛ ਸਕਦੇ ਆ ਕਿ ਕਿਹੜੇ ਇੰਡਸਟਰੀ ਐਕਟ ਦੇ ਵਿੱਚ ਜਿਹੜਾ ਹੈਗਾ ਬ੍ਰੇਕ ਦੀ ਗੱਲ ਕੀਤੀ ਗਈ ਸੀਗੀ? ਤਾਂ 30 ਮਿੰਟ ਦੇ ਬ੍ਰੇਕ ਦੀ ਗੱਲ ਕੀਤੀ ਗਈ ਸੀ ਸੈਕਿੰਡ ਇੰਡਸਟਰੀ ਐਕਟ ਦੇ ਵਿੱਚ, ਜਿਹੜਾ ਕਿ 1891 ਦੇ ਵਿੱਚ ਆਇਆ ਸੀਗਾ। ਤੇ ਇਹੀ ਜਿਹੜੇ ਰੂਲ ਸੀ ਰਾਜੇ ਇਹ, ਜਿਵੇਂ 9 ਸਾਲ ਦੀ ਉਮਰ ਆ ਜਾਂ 6 ਘੰਟੇ ਤੋਂ ਵੱਧ ਕੰਮ ਨਹੀਂ ਕਰਨਾ ਜਾਂ 30 ਮਿੰਟ ਦੀ ਬ੍ਰੇਕ ਆ, ਤਾਂ ਇਹ ਮਹਿਲਾਵਾਂ ਤੇ ਵੀ ਲਾਗੂ ਹੁੰਦੇ ਸੀ, ਠੀਕ ਹੈ ਨਾ? ਉਹਦੇ ਵਿੱਚ ਮਹਿਲਾਵਾਂ ਬਾਰੇ ਕੋਈ ਗੱਲ ਨਹੀਂ ਕੀਤੀ ਗਈ ਸੀ, ਸਿਰਫ ਬੱਚਿਆਂ ਬਾਰੇ, ਸਿਰਫ 9 ਸਾਲ ਦੇ ਬੱਚਿਆਂ ਦੇ ਤੱਕ, ਜਿਵੇਂ ਮੰਨ ਲਓ 7 ਸਾਲ ਦੇ ਬੱਚਿਆਂ ਤੱਕ ਉੱਥੇ ਗੱਲ ਕੀਤੀ ਗਈ ਸੀ। ਤਾਂ ਇੱਥੇ ਇਹ ਜਿਹੜੇ ਘੰਟੇ ਨਿਰਧਾਰਿਤ ਕੀਤੇ ਗਏ ਸੀ ਜਾਂ ਬ੍ਰੇਕ ਦੀ ਗੱਲ ਕੀਤੀ ਗਈ ਸੀ, ਤਾਂ ਇਹ ਮਹਿਲਾਵਾਂ ਵਾਸਤੇ ਵੀ ਕੀਤੀ ਗਈ ਸੀ, ਠੀਕ ਹੈ ਨਾ? ਧਿਆਨ 'ਚ ਰੱਖਣਾ ਹੈ। ਫਿਰ ਰਾਜੇ ਲਾਰਡ ਕਰਜ਼ਨ ਆਉਂਦਾ, ਤਾਂ ਇਹਦਾ ਸਮਾਂ ਸੀਗਾ 1898 ਤੋਂ ਲੈ ਕੇ 1905 ਤੱਕ। ਇਹਦੇ ਸਮੇਂ ਵਿੱਚ ਸਭ ਤੋਂ ਇੰਪੋਰਟੈਂਟ ਕੀ ਹੋਊਗਾ ਰਾਜੇ? ਬੰਗਾਲ ਦੀ ਵੰਡ, ਜਿੱਥੋਂ ਕੁਐਸਚਨ ਬਣਦਾ ਹੀ ਬਣਦਾ, ਠੀਕ ਹੈ ਨਾ? ਤੇ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਬੰਗਾਲ ਦੀ ਵੰਡ ਆ, ਆਪਾਂ ਪੂਰਾ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, ਠੀਕ ਆ? ਤਾਂ ਸਭ ਤੋਂ ਪਹਿਲਾਂ ਕੀ ਹੁੰਦਾ ਰਾਜੇ ਕਿ ਪ੍ਰਾਚੀਨ ਸਮਾਰਕ ਸੁਰੱਖਿਆ ਕਾਨੂੰਨ ਆਉਂਦਾ। ਜਿਵੇਂ ਮੰਨ ਲਓ ਭਾਰਤੀ ਪੁਰਾਤੱਤਵ ਵਿਭਾਗ ਦੀ ਸਥਾਪਨਾ ਇਹਦੇ ਐਕਟ ਦੇ ਤਹਿਤ ਕਰਦਾ ਇਹ 1904 ਦੇ ਵਿੱਚ, ਜਿਹਦੇ ਵਿੱਚ ਜਿਹੜੇ ਹੈਗੇ ਭਾਰਤ ਦੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਸੀ, ਉਹਨਾਂ ਦੀ ਸਾਂਭ ਸੰਭਾਲ ਤੇ ਸੁਰੱਖਿਆ ਦਾ ਜਿਹੜਾ ਕੰਮ ਆ ਉਹ ਕੀਤਾ ਜਾਂਦਾ। ਫਿਰ ਰਾਜੇ ਪੁਲਿਸ ਆਯੋਗ ਜਾਂ ਪੁਲਿਸ ਕਮਿਸ਼ਨ ਦੀ ਸਥਾਪਨਾ ਕੀਤੀ ਜਾਂਦੀ 1902 ਦੇ ਵਿੱਚ। ਇਹਦਾ ਕੰਮ ਕੀ ਸੀ? ਲੋਕਾਂ ਦਾ ਦਮਨ ਕਰਨਾ। ਯਾਨੀ ਕਿ ਲੋਕ ਰਾਜੇ 1857 ਦੀ ਜਦੋਂ ਕ੍ਰਾਂਤੀ ਹੋ ਕੇ ਹਟੀ ਹੈ ਨਾ, ਤਾਂ ਉਸ ਤੋਂ ਬਾਅਦ ਇਹ ਜਿਹੜੇ ਈਸਟ ਇੰਡੀਆ ਕੰਪਨੀ ਵਾਲੇ ਸੀਗੇ, ਇਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਹੈਗਾ ਇਸ ਚੀਜ਼ ਦਾ ਸੀਗਾ ਕਿ ਲੋਕਾਂ ਕਿਸੇ ਪੱਖ ਤੋਂ ਵੀ ਜਿਹੜਾ ਵਿਦਰੋਹ ਨਾ ਕਰ ਲੈਣ, ਕਿਉਂਕਿ ਲੋਕ ਆਪਣੇ ਰਾਈਟਸ ਦੇ ਪ੍ਰਤੀ ਅਵੇਅਰ ਹੋ ਚੁੱਕੇ ਸੀ। ਉਹਨਾਂ ਨੂੰ ਪਤਾ ਸੀਗਾ ਕਿ ਹੁਣ ਸਾਨੂੰ ਆਪਣੇ ਹੱਕਾਂ ਵਾਸਤੇ ਲੜਨਾ ਪਊਗਾ। ਤਾਂ ਇਹਨਾਂ ਨੂੰ ਇਹ ਸੀਗਾ ਕਿ ਲੋਕ ਕਿਸੇ ਵੀ ਪੱਖ ਤੋਂ ਜਿਹੜਾ ਹੈਗਾ ਕੋਈ ਵੀ ਵਿਰੋਧ ਨਾ ਕਰ ਦੇਣ। ਤਾਂ ਲੋਕਾਂ ਦੇ ਉਸ ਵਿਰੋਧ ਦਾ ਦਮਨ ਕਰਨ ਦੇ ਲਈ ਜਿਹੜਾ ਗਏ ਨੇ ਪੁਲਿਸ ਆਯੋਗ ਜਾਂ ਪੁਲਿਸ ਕਮਿਸ਼ਨ ਦੀ ਸਥਾਪਨਾ ਕੀਤੀ ਸੀ 1902 ਦੇ ਵਿੱਚ। ਤੇ ਇਹਦਾ ਚੇਅਰਮੈਨ ਕਿਹਨੂੰ ਬਣਾਇਆ ਸੀ ਰਾਜੇ? ਐਂਡਰਿਊ ਫਰੇਜ਼ਰ ਨੂੰ ਬਣਾਇਆ ਸੀ, ਠੀਕ ਹੈ ਨਾ? ਤਾਂ ਲਾਰਡ ਕਰਜ਼ਨ ਨੇ ਜੋ ਪੁਲਿਸ ਆਯੋਗ ਦੀ ਸਥਾਪਨਾ ਕੀਤੀ, ਉਹਦਾ ਚੇਅਰਮੈਨ ਕਿਹਨੂੰ ਬਣਾਇਆ? ਐਂਡਰਿਊ ਫਰੇਜ਼ਰ ਨੂੰ। ਫਿਰ ਰਾਜੇ ਦੂਜਾ ਦਿੱਲੀ ਦਰਬਾਰ ਹੁੰਦਾ। ਪਹਿਲਾ ਦਿੱਲੀ ਦਰਬਾਰ ਰਾਜੇ ਆਪਾਂ ਦੇਖ ਕੇ ਆਏ ਸੀਗੇ ਕਿ ਜਿਹੜਾ ਹੈਗਾ ਲਾਰਡ ਲਿਟਨ ਦੇ ਸਮੇਂ ਦੇ ਵਿੱਚ ਹੋਇਆ ਸੀਗਾ, ਜਦੋਂ ਉਹਨੂੰ ਕੇਸਰੇ ਹਿੰਦ ਦੀ ਜਿਹੜੀ ਉਪਾਧੀ ਦਿੱਤੀ ਗਈ ਸੀਗੀ। ਤਾਂ ਜਿਹੜਾ ਦੂਜਾ ਦਿੱਲੀ ਦਰਬਾਰ ਆ, ਉਹ ਰਾਜੇ ਕਿਹਦੇ ਸਮੇਂ ਦੇ ਵਿੱਚ ਹੋਊਗਾ? ਲਾਰਡ ਕਰਜ਼ਨ ਦੇ ਸਮੇਂ ਦੇ ਵਿੱਚ ਹੁੰਦਾ। ਤੀਜਾ ਦਿੱਲੀ ਦਰਬਾਰ 1911 ਦੇ ਵਿੱਚ ਆਪਾਂ ਅੱਗੇ ਡਿਸਕਸ ਕਰਾਂਗੇ, ਜਿਹਦੇ ਵਿੱਚ ਜਿਹੜੀ ਬੰਗਾਲ ਦੀ ਵੰਡ ਆ ਉਹਨੂੰ ਖਤਮ ਕੀਤਾ ਜਾਊਗਾ, ਠੀਕ ਹੈ ਨਾ? ਤਾਂ ਦੂਜਾ ਦਿੱਲੀ ਦਰਬਾਰ 1903 ਦੇ ਵਿੱਚ ਹੁੰਦਾ। ਇਹਦੇ ਵਿੱਚ ਕੀ ਸੀ ਰਾਜੇ? ਇਹਨਾਂ ਦਾ ਇੱਕ ਰਾਜਾ ਸੀਗਾ ਐਡਵਰਡ 7th, ਉਹਦੀ ਤਾਜਪੋਸ਼ੀ ਹੋਈ ਸੀ, ਜਿਹਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਪੈਸਾ ਖਰਚ ਕੀਤਾ ਸੀ ਇਹਨਾਂ ਨੇ, ਠੀਕ ਹੈ ਨਾ? ਜਿਹੜਾ ਲਾਰਡ ਕਰਜ਼ਨ ਸੀ, ਇਹਨੇ ਬਹੁਤ ਜ਼ਿਆਦਾ ਪੈਸਾ ਖਰਚ ਕੀਤਾ। ਜਦੋਂ ਉਹਦੀ ਤਾਜਪੋਸ਼ੀ ਹੋਈ ਤਾਂ ਲੋਕਾਂ ਦੇ ਵਿੱਚ ਇਹ ਵਿਰੋਧ ਹੋ ਗਿਆ ਸੀਗਾ ਕਿ ਸਾਡੇ ਜਿਹੜਾ ਹੈਗਾ ਦੇਸ਼ ਦਾ ਪੈਸਾ ਇਹ ਆਪਣੇ ਦੇਸ਼ ਦੇ ਵਿੱਚ ਲਿਜਾ ਕੇ ਆਪਣੇ ਕੰਮਾਂ ਦੇ ਲਈ ਵਰਤ ਰਹੇ ਆ, ਵੀ ਫਜ਼ੂਲ ਦੀ ਖਰਚੀ ਕਰ ਰਹੇ ਆ। ਤਾਂ ਲੋਕਾਂ ਨੇ ਇਹਨਾਂ ਦਾ ਬਹੁਤ ਬਹੁਤ ਵਿਰੋਧ ਕੀਤਾ ਸੀਗਾ।
ਫਿਰ ਰਾਜੇ ਇਹਦੇ ਸਮੇਂ ਦੇ ਵਿੱਚ ਇੱਕ ਯੂਨੀਵਰਸਿਟੀ ਲਾਅ ਆਇਆ ਸੀਗਾ, 1904 ਦੇ ਵਿੱਚ ਆਇਆ ਸੀਗਾ। ਇਹਦਾ ਵਿਰੋਧ ਕੀਤਾ ਸੀਗਾ ਆਸ਼ੂਤੋਸ਼ ਮੁਖਰਜੀ ਨੇ। ਤਾਂ ਤੁਸੀਂ ਜ਼ਰੂਰ ਧਿਆਨ 'ਚ ਰੱਖਣਾ ਰਾਜੇ ਕਿ ਜਿਹੜਾ ਯੂਨੀਵਰਸਿਟੀ ਲਾਅ ਆ, ਉਹ ਕਿਹਦੇ ਸਮੇਂ ਦੇ ਵਿੱਚ ਆਉਂਦਾ? ਲਾਰਡ ਕਰਜ਼ਨ ਦੇ ਸਮੇਂ ਦੇ ਵਿੱਚ ਆਉਂਦਾ ਤੇ ਉਹਦਾ ਵਿਰੋਧ ਆਸ਼ੂਤੋਸ਼ ਕਿਉਂ ਵਿਰੋਧ ਕਰਦੇ ਰਾਜੇ? ਕਿਉਂ ਵਿਰੋਧ ਕੀਤਾ ਗਿਆ ਸੀਗਾ? ਕਿਉਂਕਿ ਇਹਦੇ ਨਾਲ ਜਿਹੜੇ ਆਪਣੇ ਜਿਹੜੇ ਕਾਲਜ ਸੀ ਨਾ, ਉਹਨਾਂ ਦੀ ਜਿਹੜੀ ਮਾਨਤਾ ਸੀ, ਉਹਦੇ ਤੇ ਇਫੈਕਟ ਪੈ ਰਿਹਾ ਸੀ। ਜਿਹੜੀ ਉਹਨਾਂ ਨੂੰ ਮਾਨਤਾ ਮਿਲੀ ਹੋਈ ਸੀ ਨਾ, ਉਹਦੇ ਰੱਦ ਹੋਣ ਦਾ ਖਤਰਾ ਵੱਧ ਸੀ, ਤਾਂ ਇਸੇ ਕਰਕੇ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਸੀ, ਠੀਕ ਹੈ ਨਾ? ਫਿਰ ਰਾਜੇ ਪਾਰਟੀਸ਼ਨ ਆਫ ਬੰਗਾਲ, ਯਾਨੀ ਕਿ ਬੰਗਾਲ ਦੀ ਵੰਡ ਹੁੰਦੀ ਆ, ਤਾਂ ਇਹ 1905 ਦੇ ਵਿੱਚ ਹੋਈ ਸੀ, ਲਾਰਡ ਕਰਜ਼ਨ ਦੇ ਸਮੇਂ ਦੇ ਵਿੱਚ ਹੋਈ। ਤਾਂ ਇਹਦੇ ਨਾਲ ਸੰਬੰਧਿਤ ਰਾਜੇ ਇਹ ਅਲੱਗ-ਅਲੱਗ ਡੇਟਸ ਆ, ਇਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਤਾਂ ਜਿਹੜੀ ਇਹਦੀ ਘੋਸ਼ਣਾ ਸਭ ਤੋਂ ਪਹਿਲਾਂ ਆਪਾਂ ਦੇਖਣੀ ਆ ਵੀ ਕਦੋਂ ਕੀਤੀ ਗਈ ਸੀਗੀ। ਤਾਂ ਜਨਤਾ ਦੇ ਸਾਹਮਣੇ ਇਹਦੀ ਘੋਸ਼ਣਾ ਕੀਤੀ ਗਈ ਸੀ ਰਾਜੇ 19 ਜੁਲਾਈ 1905 ਨੂੰ ਕੀਤੀ ਗਈ ਸੀ, ਯਾਨੀ ਕਿ ਲੋਕਾਂ ਦੇ ਵਿੱਚ ਦੱਸ ਦਿੱਤਾ ਸੀ। ਜਿਵੇਂ ਮੰਨ ਲਓ ਹੁਣ ਵੀ ਆਪਣੇ ਰੈਲੀਆਂ ਆਉਂਦੀਆਂ, ਕੋਈ ਵੀ ਨੇਤਾ ਹੁੰਦਾ, ਉਹਨੇ ਆਪਣਾ ਜਿਹੜਾ ਰੈਲੀ ਦੇ ਵਿੱਚ ਜਿਹੜਾ ਬਿਆਨ ਦਿੰਦਾ, ਉਹ ਇੱਕ ਦਿਨ ਪਹਿਲਾਂ ਆ ਜਾਂਦਾ ਤੇ ਅਗਲੇ ਦਿਨ ਮੀਡੀਆ ਦੇ ਵਿੱਚ ਅਗਲੇ ਦਿਨ ਆਉਂਦਾ। ਜਿਵੇਂ ਮੰਨ ਲਓ ਅੱਜ ਉਦੋਂ ਦੀ ਰੈਲੀ ਹੋਵੇ ਤਾਂ ਅਗਲੇ ਦਿਨ ਮੀਡੀਆ ਦੇ ਵਿੱਚ ਉਹ ਗੱਲ ਆਊਗੀ, ਠੀਕ ਹੈ ਨਾ? ਅਖਬਾਰਾਂ ਦੇ ਵਿੱਚ ਅਗਲੇ ਦਿਨ ਆਊਗੀ ਨਾ। ਜਿਹੜੇ ਲਾਈਵ ਮੀਡੀਆ ਟੈਲੀਕਾਸਟ ਹੁੰਦਾ, ਉਹਨਾਂ ਦੇ ਵਿੱਚ ਤਾਂ ਗੱਲ ਵੱਖਰੀ ਹੈ ਬੱਚਾ, ਜਿਹੜੇ ਨਿਊਜ਼ ਪੇਪਰਸ ਵਗੈਰਾ ਹੁੰਦੇ, ਉਹਨਾਂ 'ਚ ਅਗਲੇ ਦਿਨ ਉਹ ਛਪਦੀ ਆ। ਤਾਂ ਅਖਬਾਰਾਂ ਦੇ ਵਿੱਚ ਉਹ ਅਗਲੇ ਦਿਨ ਛਪੀ ਸੀ 20 ਜੁਲਾਈ 1905 ਨੂੰ, ਠੀਕ ਹੈ ਨਾ? ਫਿਰ ਉਸ ਤੋਂ ਬਾਅਦ ਰਾਜੇ ਇਹਦਾ ਜਿਹੜਾ ਪ੍ਰਸਤਾਵ ਆ, ਜਿਹੜੀ ਬੰਗਾਲ ਦੀ ਵੰਡ ਸੀਗੀ, ਇਹਦਾ ਪ੍ਰਸਤਾਵ ਤਾਂ ਜੁਲਾਈ 1903 ਦੇ ਵਿੱਚ ਹੀ ਪੇਸ਼ ਕਰ ਦਿੱਤਾ ਗਿਆ ਸੀ। ਬ੍ਰਿਟਿਸ਼ ਸੰਸਦ ਦੇ ਵਿੱਚ ਜਿਹੜਾ ਇਹਦਾ ਪ੍ਰਸਤਾਵ ਪੇਸ਼ ਕੀਤਾ ਗਿਆ ਸੀ ਨਾ, ਤਾਂ 1903 ਦੇ ਵਿੱਚ ਹੀ ਉਹਨੂੰ ਪੇਸ਼ ਕਰ ਦਿੱਤਾ ਗਿਆ ਸੀ। ਹਾਲਾਂਕਿ ਇਹਨੂੰ ਲਾਗੂ 1905 ਦੇ ਵਿੱਚ ਕੀਤਾ ਗਿਆ। ਤਾਂ ਇਹ ਜ਼ਰੂਰ ਧਿਆਨ 'ਚ ਰੱਖਣਾ, ਜੇਕਰ ਤੁਹਾਨੂੰ ਸਟੇਟਮੈਂਟ ਆਉਂਦੀ ਹੈ ਕਿ ਬੰਗਾਲ ਵਿਭਾਜਨ ਦਾ ਪ੍ਰਸਤਾਵ ਆ ਜਿਹੜਾ, ਉਹ ਕਿੱਥੇ ਪੇਸ਼ ਕੀਤਾ ਗਿਆ ਸੀ, ਤਾਂ ਬ੍ਰਿਟੇਨ ਦੀ ਜਿਹੜੀ ਸੰਸਦ ਆ ਉੱਥੇ ਪੇਸ਼ ਕੀਤਾ ਗਿਆ ਸੀ। ਕਦੋਂ ਕੀਤਾ ਗਿਆ ਸੀ? ਤਾਂ ਜੁਲਾਈ 1903 ਦੇ ਵਿੱਚ ਇਹ ਪ੍ਰਸਤਾਵ ਪੇਸ਼ ਕੀਤਾ ਗਿਆ ਸੀ, ਠੀਕ ਹੈ ਨਾ? ਫਿਰ ਜਦੋਂ ਇਹ ਪ੍ਰਸਤਾਵ ਪੇਸ਼ ਹੋਇਆ ਰਾਜੇ, ਤੇ ਇੱਧਰ ਆਪਣੇ ਇੰਡੀਆ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ, ਤਾਂ ਉਹਨਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਸੀ। ਤਾਂ ਉਸੇ ਵਿਰੋਧ ਦੇ ਵਿੱਚ ਜਿਹੜਾ ਹੈਗਾ 7 ਅਗਸਤ 1905 ਨੂੰ ਸਵਦੇਸ਼ੀ ਅੰਦੋਲਨ ਹੋਇਆ ਸੀ। ਇਹ ਜਿਹੜੇ ਅੰਦੋਲਨ ਹੋਣਗੇ ਰਾਜੇ, ਇਹਨਾਂ ਬਾਰੇ ਡਿਟੇਲ ਆਪਾਂ ਅੱਗੇ ਡਿਸਕਸ ਕਰਨੀ ਹੈ, ਠੀਕ ਹੈ ਨਾ, ਜਦੋਂ ਵੀ ਟੌਪਿਕ ਦੇ ਵਿੱਚ ਇਹ ਆਉਣਗੇ ਅੱਗੇ, ਠੀਕ ਹੈ ਨਾ? ਫਿਰ ਇਹ ਲਾਗੂ ਲੋਕ ਇਹਦਾ ਫਰਕ ਨਹੀਂ ਪਿਆ ਰਾਜੇ। ਜਿਹੜਾ ਇਹ ਅੰਦੋਲਨ ਕੀਤਾ ਸੀ, ਇਹਦੇ ਨਾਲ ਈਸਟ ਇੰਡੀਆ ਕੰਪਨੀ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਦੇ ਕੋਈ ਫਰਕ ਨਹੀਂ ਪਿਆ। ਉਹਨਾਂ ਨੇ ਆਪਣਾ ਕੰਮ ਜਿਹੜਾ ਉਸੇ ਤਰ੍ਹਾਂ ਕੀਤਾ। ਉਹਨਾਂ ਨੇ ਬੰਗਾਲ ਵਿਭਾਜਨ ਦਾ ਜਿਹੜਾ ਰੂਲ ਆ, ਲਾਰਡ ਕਰਜ਼ਨ ਨੇ ਉਹਨੂੰ ਲਾਗੂ ਕਰ ਦਿੱਤਾ। ਤਾਂ ਲਾਗੂ ਕਦੋਂ ਕੀਤਾ? 16 ਅਕਤੂਬਰ ਜਿਹੜਾ ਹੈਗਾ 1905 ਨੂੰ ਉਹਨੂੰ ਲਾਗੂ ਕਰ ਦਿੱਤਾ ਸੀ। ਫਿਰ ਲੋਕਾਂ ਨੇ ਇਸੇ ਦਿਨ ਸੋਗ ਦਿਵਸ ਮਨਾਇਆ ਸੀ ਰਾਜੇ। ਜਦੋਂ ਬੰਗਾਲ ਵਿਭਾਜਨ ਜਿਹੜਾ ਲਾਗੂ ਕਰ ਦਿੱਤਾ ਨਾ, ਤਾਂ ਉਹਨਾਂ ਦਾ ਰਾਜੇ ਮੇਨ ਮੋਟਿਵ ਕੀ ਸੀ ਕਿ ਸੰਪਰਦਾਇਕ ਤੌਰ ਤੇ ਲੋਕਾਂ ਨੂੰ ਅਲੱਗ ਕਰ ਦਿਓ, ਕਿਉਂਕਿ ਜਿਹੜੇ ਮੰਨ ਲਓ ਇਹਨਾਂ ਦੇ ਵਿੱਚ ਇੱਕ ਅਧਿਕਾਰੀ ਆਉਣਗੇ ਅੱਗੇ, ਮੈਂ ਤੁਹਾਨੂੰ ਡਿਸਕਸ ਕਰਕੇ ਦੱਸੂੰਗੀ ਜਦੋਂ ਆਪਾਂ ਇਹ ਵੇਖਾਂਗੇ ਵੀ ਕਿ ਬੰਗਾਲ ਦੀ ਵੰਡ ਦੇ ਵਿੱਚ ਕਿਹਨੂੰ ਕਿਹਨੂੰ ਲੈਫਟੀਨੈਂਟ ਗਵਰਨਰ ਬਣਾਇਆ ਗਿਆ, ਤਾਂ ਉਹਦੇ ਵਿੱਚ ਇੱਕ ਅਧਿਕਾਰੀ ਆਉਣਗੇ ਬਲੂਮਫੀਲਡ। ਤਾਂ ਉਹਨੇ ਕਿਹਾ ਸੀ ਕਿ ਜਿਹੜੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਹੈ ਨਾ, ਉਹਦੀਆਂ ਦੋ ਪਤਨੀਆਂ, ਇੱਕ ਹਿੰਦੂ ਪਤਨੀ ਆ, ਇੱਕ ਮੁਸਲਿਮ ਪਤਨੀ ਆ, ਤੇ ਜਿਹੜੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਆ, ਉਹ ਮੁਸਲਿਮ ਪਤਨੀ ਪ੍ਰਤੀ ਜਿਹੜੀ ਹੈਗੀ ਆ ਵਫਾਦਾਰ ਆ। ਤਾਂ ਉਹਨਾਂ ਦਾ ਮੇਨ ਮਕਸਦ ਕੀ ਸੀ ਰਾਜੇ? ਜਦੋਂ ਉਹਨਾਂ ਨੇ 1857 ਦੀ ਕ੍ਰਾਂਤੀ ਦੇਖੀ ਸੀ, ਤਾਂ ਉਹਨਾਂ ਨੇ ਵੇਖਿਆ ਕਿ ਹਰੇਕ ਧਰਮ ਦੇ ਲੋਕ, ਹਰੇਕ ਜਾਤ ਦੇ ਲੋਕ ਜਿਹੜੇ ਇਕੱਠੇ ਹੋ ਕੇ ਵਿਦਰੋਹ ਕਰ ਰਹੇ ਆ, ਤਾਂ ਜੇਕਰ ਆਪਾਂ ਇਹਨਾਂ ਨੂੰ ਆਪਸ ਦੇ ਵਿੱਚ ਜਿਹੜਾ ਅਲੱਗ ਕਰ ਦਈਏ, ਫੁੱਟ ਪਾ ਦਈਏ, ਤਾਂ ਇਹ ਵਿਦਰੋਹ ਨਹੀਂ ਕਰਨਗੇ। ਤਾਂ ਉਸ ਚੀਜ਼ ਨੂੰ ਉਹਨਾਂ ਨੇ ਸੰਪਰਦਾਇਕਤਾ ਨੂੰ ਜਿਹੜਾ ਬੜਾਵਾ ਦੇਣ ਦੇ ਵਾਸਤੇ ਜਿਹੜਾ ਹੈਗਾ ਇਹ ਬੰਗਾਲ ਦੀ ਵੰਡ ਕੀਤੀ ਸੀ, ਠੀਕ ਹੈ ਨਾ? ਤਾਂ 16 ਅਕਤੂਬਰ 1905 ਨੂੰ ਕੀਤੀ ਰਾਜੇ। ਲੋਕਾਂ ਨੇ ਫਿਰ ਇਹਦੇ ਵਿੱਚ ਸੋਗ ਦਿਵਸ ਮਨਾਇਆ ਸੀਗਾ।
ਤਾਂ ਇਸੇ ਦਿਨ ਹੀ ਫਿਰ ਜਿਹੜਾ ਹੈਗਾ ਰੱਖੜੀ ਦਿਵਸ ਵੀ ਮਨਾਇਆ ਗਿਆ ਸੀ। ਜਦੋਂ ਲੋਕਾਂ ਨੂੰ ਹਿੰਦੂ ਮੁਸਲਿਮ ਜਿਹੜੇ ਉਹਨਾਂ ਨੂੰ ਅਲੱਗ ਕਰ ਦਿੱਤਾ ਗਿਆ ਸੀਗਾ ਰਾਜੇ, ਤਾਂ ਜਿਹੜਾ ਹੈਗਾ ਲੋਕਾਂ ਨੇ ਇੱਕ ਦੂਜੇ ਦੇ ਰੱਖੜੀਆਂ ਬੰਨੀਆਂ ਸੀ। ਤਾਂ ਤੁਹਾਨੂੰ ਕੁਝ ਪੁੱਛ ਸਕਦੇ ਆ ਰਾਜੇ ਕਿ ਉਹ ਰੱਖੜੀ ਹੈ ਜਿਹੜੀ ਉਹ ਕਿਹੜੇ ਰੰਗ ਦੀ ਸੀ? ਤਾਂ ਪੀਲੇ ਰੰਗ ਦਾ ਜਿਹੜਾ ਧਾਗਾ ਉਹ ਬੰਨਿਆ ਗਿਆ ਸੀ, ਠੀਕ ਹੈ ਨਾ। ਜਦੋਂ ਇਹਨਾਂ ਨੂੰ ਅਲੱਗ ਕਰ ਦਿੱਤਾ ਗਿਆ ਸੀਗਾ ਤਾਂ ਇਹਨਾਂ ਨੇ ਪੀਲੇ ਰੰਗ ਦੇ ਜਿਹੜੇ ਧਾਗੇ ਆ ਉਹ ਇੱਕ ਦੂਜੇ ਦੇ ਬੰਨੇ ਸੀਗੇ। ਤਾਂ ਰਵਿੰਦਰਨਾਥ ਟੈਗੋਰ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਰੱਖੜੀ ਦਿਵਸ ਮਨਾਇਆ ਸੀ। ਜੇਕਰ ਤੁਹਾਨੂੰ ਪੁੱਛ ਲੈਣ ਰੱਖੜੀ ਦਿਵਸ ਕਿਹਦੀ ਅਗਵਾਈ ਦੇ ਵਿੱਚ ਮਨਾਇਆ ਸੀਗਾ, ਤਾਂ ਰਵਿੰਦਰਨਾਥ ਟੈਗੋਰ ਦੀ ਜਿਹੜੀ ਅਗਵਾਈ ਆ ਉਹਦੇ ਵਿੱਚ ਮਨਾਇਆ ਸੀ, ਠੀਕ ਹੈ ਨਾ। ਫਿਰ ਰਾਜੇ ਇਸੇ ਦਿਨ ਜਿਹੜਾ ਹੈਗਾ ਵੰਦੇ ਮਾਤਰਮ ਗੀਤ ਵੀ ਗਾਇਆ ਗਿਆ ਸੀਗਾ। ਜਦੋਂ ਇਹ ਲੋਕਾਂ ਨੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਆਪਣਾ ਰੋਸ ਪ੍ਰਗਟ ਕਰਨ ਦੇ ਲਈ 16 ਅਕਤੂਬਰ ਨੂੰ ਜਿਹੜਾ ਹੈਗਾ ਫਿਰ ਵੰਦੇ ਮਾਤਰਮ ਦਾ ਜਿਹੜਾ ਗੀਤ ਗਾਇਆ ਸੀਗਾ। ਜਾਂ ਰਵਿੰਦਰਨਾਥ ਟੈਗੋਰ ਨੇ ਜਿਹੜਾ ਅਮਾਰ ਸੁਨਾਰ ਬੰਗਲਾ ਜਿਹੜਾ ਹੈਗਾ ਉਹ ਲਿਖਿਆ ਸੀਗਾ ਰਾਜੇ, ਇਸੇ ਬੰਗਾਲ ਵੰਡ ਦੇ ਨਾਲ ਸੰਬੰਧਿਤ ਆ ਉਹ। ਬਾਅਦ ਵਿੱਚ ਇੱਥੋਂ ਹੀ ਜਿਹੜਾ ਹੈਗਾ ਨੈਸ਼ਨਲ ਐਂਥਮ ਵੀ ਬਣਦੀ ਹੈ ਨਾ ਇਹਨਾਂ ਦੀ, ਜਿਹੜਾ ਇੱਥੋਂ ਦਾ Song ਬਣਦਾ ਹੈਗਾ ਉਹ, ਤਾਂ ਇਹ ਜ਼ਰੂਰ ਧਿਆਨ 'ਚ ਰੱਖਣਾ, ਠੀਕ ਹੈ ਨਾ। ਫਿਰ ਉਸ ਤੋਂ ਬਾਅਦ ਰਾਜੇ ਜਿਹੜੀ ਬੰਗਾਲ ਵਿਭਾਜਨ ਹੈ, ਜਦੋਂ ਲੋਕਾਂ ਨੇ ਇਹਦਾ ਡਟ ਕੇ ਵਿਰੋਧ ਕੀਤਾ, ਤਾਂ ਜਦੋਂ ਅੱਗੇ ਜਿਹੜੇ ਹੈਗੇ ਆ ਲਾਰਡ ਹਾਰਡਿੰਗ ਆਉਣਗੇ 1911 ਦੇ ਵਿੱਚ, ਉਹਨਾਂ ਦੇ ਵਿੱਚ ਦਿੱਲੀ ਦਾ ਤੀਜਾ ਦਰਬਾਰ ਹੋਊਗਾ ਉਹਨਾਂ ਦੇ ਸਮੇਂ ਦੇ ਵਿੱਚ, ਤਾਂ ਉਹ ਇਸ ਵਿਭਾਜਨ ਨੂੰ ਜਿਹੜਾ ਉਹ ਰੱਦ ਕਰ ਦੇਣਗੇ। ਤੇ ਜਿਹੜਾ ਇਹ ਬੰਗਾਲ ਵਿਭਾਜਨ ਹੈ ਰਾਜੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਲਾਰਡ ਕਰਜ਼ਨ ਹੈ ਜਿਹੜਾ ਉਹਨੇ ਕੀਤਾ ਸੀਗਾ। ਬਟ ਇਹ ਜਿਹੜਾ ਆਈਡੀਆ ਕਿਸ ਦਾ ਸੀਗਾ? ਇਹ ਆਈਡੀਆ ਸੀਗਾ ਜਿਹੜਾ ਉਹ ਵੈਡਰਬਰਨ ਦਾ ਸੀਗਾ, ਠੀਕ ਹੈ ਨਾ। ਇਹ ਜ਼ਰੂਰ ਧਿਆਨ 'ਚ ਰੱਖਣਾ ਰਾਜੇ, ਜੇਕਰ ਤੁਹਾਨੂੰ ਬੰਗਾਲ ਵਿਭਾਜਨ ਦਾ ਆਈਡੀਆ ਪੁੱਛਣ ਕਿਸ ਦਾ ਸੀਗਾ, ਤਾਂ ਵੈਡਰਬਰਨ ਦਾ ਸੀਗਾ। ਰਾਜ ਸਚਿਵ ਯਾਨੀ ਕਿ ਸਟੇਟ ਸੈਕਟਰੀ ਕੌਣ ਸੀਗੇ ਜਦੋਂ ਬੰਗਾਲ ਵਿਭਾਜਨ ਹੋਇਆ? ਤਾਂ ਰਿਜ਼ਲੇ ਸੀਗੇ। ਤੇ ਜੇਕਰ ਵਾਇਸਰਾਏ ਪੁੱਛ ਲੈਣ ਤਾਂ ਕਰਜ਼ਨ ਸੀਗੇ, ਠੀਕ ਹੈ ਨਾ। ਇਹਨਾਂ ਚੀਜ਼ਾਂ ਦੇ ਵਿੱਚ ਉਲਝਣਾ ਨਹੀਂ ਰਾਜੇ। ਕਈ ਵਾਰੀ ਹੁੰਦਾ ਕਿ ਆਪਾਂ ਸਿੱਧਾ ਡਾਇਰੈਕਟ ਦੇਖ ਲੈਂਦੇ ਕਿ ਬੰਗਾਲ ਵਿਭਾਜਨ ਦੇ ਨਾਲ ਸੰਬੰਧਿਤ ਹੈ, ਤਾਂ ਆਪਾਂ ਲਾਰਡ ਕਰਜ਼ਨ ਤੇ ਟਿਕ ਲਾ ਦਿੰਦੇ ਹਾਂ। ਜੇ ਕੁਐਸਚਨ ਦੀ ਫਾਰਮ ਦੇਖਣੀ ਹੈ ਰਾਜੇ, ਜੇਕਰ ਉਹਨਾਂ ਨੇ ਪੁੱਛਿਆ ਕਿ ਥਾਟ ਕਿਹਦਾ ਸੀਗਾ, ਇਹ ਆਈਡੀਆ ਕਿਹਦਾ ਸੀਗਾ, ਤਾਂ ਵੈਡਰਬਰਨ ਦਾ ਸੀਗਾ। ਜੇਕਰ ਪੁੱਛ ਲੈਣ ਜਿਹੜਾ ਹੈਗਾ ਬੰਗਾਲ ਵੰਡ ਦੇ ਸਮੇਂ ਰਾਜ ਸਚਿਵ ਜਾਂ ਸਟੇਟ ਸੈਕਟਰੀ ਜਿਹੜੇ ਉਹ ਕੌਣ ਸੀਗੇ, ਤਾਂ ਰਿਜ਼ਲੇ ਸੀਗੇ। ਤੇ ਜੇਕਰ ਵਾਇਸਰਾਏ ਪੁੱਛਣ ਤਾਂ ਕਰਜ਼ਨ ਸੀਗੇ, ਠੀਕ ਹੈ ਨਾ। ਤੇ ਇਹਨਾਂ ਦਾ ਗੋਲ ਕੀ ਸੀ, ਕਿਉਂ ਬੰਗਾਲ ਵੰਡ ਕੀਤੀ ਹੈ, ਮੈਂ ਤੁਹਾਨੂੰ ਸਮਝਾ ਚੁੱਕੀ ਹਾਂ ਰਾਜੇ। ਸੰਪਰਦਾਇਕਤਾ ਨੂੰ ਜਨਮ ਦੇਣਾ ਜਿਹੜਾ ਇਹਨਾਂ ਦਾ ਗੋਲ ਸੀ। ਫਿਰ ਇਹ ਬੰਗਾਲ ਵੰਡ ਕੀ ਸੀ ਰਾਜੇ? ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦੀ ਆ ਕਿ ਇਹ 1905 ਦੇ ਵਿੱਚ ਹੋਈ ਸੀ, ਹੈ ਨਾ। ਬਟ ਇਹਨੂੰ ਸਮਝਣਾ ਜ਼ਰੂਰੀ ਹੁੰਦਾ ਕਿ ਇਹ ਸੀ ਕੀ। ਤਾਂ ਇਹਨਾਂ ਨੇ ਬੰਗਾਲ ਰਾਜੇ, ਬੰਗਾਲ ਇੱਕ ਬਹੁਤ ਵੱਡਾ ਖੇਤਰ ਸੀ। ਜਿਵੇਂ ਅੱਜ ਦਾ ਬੰਗਾਲ ਆ, ਇਸ ਤਰ੍ਹਾਂ ਬੰਗਾਲ ਨਹੀਂ ਸੀ, ਉਹਦੇ ਵਿੱਚ ਕਾਫੀ ਖੇਤਰ ਆ ਜਾਂਦੇ ਸੀ। ਜਿਵੇਂ ਮੰਨ ਲਓ ਸਾਰਾ ਤਾਂ ਪੱਛਮੀ ਬੰਗਾਲ ਦਾ ਏਰੀਆ ਸਾਰਾ ਉਹਦੇ ਵਿੱਚ ਆ ਜਾਂਦਾ ਸੀ, ਸਾਰਾ ਬਿਹਾਰ ਆ ਜਾਂਦਾ ਸੀ, ਝਾਰਖੰਡ ਆ ਜਾਂਦਾ ਸੀ, ਬੰਗਲਾਦੇਸ਼ ਯਾਨੀ ਕਿ ਪੂਰਬੀ ਬੰਗਾਲ ਜਿਹਨੂੰ ਆਪਾਂ ਕਹਿ ਦਿੰਦੇ ਆ, ਤਾਂ ਉਹ ਵਾਲਾ ਹਿੱਸਾ ਵੀ ਆ ਜਾਂਦਾ ਸੀ, ਅਸਾਮ ਵੀ ਆਉਂਦਾ ਸੀ। ਹਾਲਾਂਕਿ ਅਸਾਮ ਨੂੰ 1874 ਈਸਵੀ ਦੇ ਵਿੱਚ ਜਿਹੜਾ ਅਲੱਗ ਕਰ ਦਿੱਤਾ ਗਿਆ ਸੀ, ਬਟ ਪਹਿਲਾਂ ਉਹ ਵੀ ਇਹਦਾ ਹਿੱਸਾ ਆਉਂਦਾ ਸੀ। ਤਾਂ ਇਹ ਕਾਫੀ ਵੱਡਾ ਖੇਤਰ ਸੀ, ਠੀਕ ਹੈ ਨਾ। ਤਾਂ ਇਹਨੂੰ ਇਹਨਾਂ ਨੇ ਦੋ ਭਾਗਾਂ ਦੇ ਵਿੱਚ ਵੰਡਤਾ ਰਾਜੇ, ਇੱਕ ਪਾਸੇ ਪੂਰਬੀ ਬੰਗਾਲ ਤੇ ਇੱਕ ਪਾਸੇ ਪੱਛਮੀ ਬੰਗਾਲ। ਪੂਰਬੀ ਬੰਗਾਲ ਦੇ ਵਿੱਚ ਜਿਹੜੀ ਜਨਸੰਖਿਆ ਸੀ ਰਾਜੇ ਉਹ 3 ਕਰੋੜ 10 ਲੱਖ ਤੱਕ ਸੀਗੀ, ਤੇ ਜਿਹੜੀ ਪੱਛਮੀ ਬੰਗਾਲ ਦੀ ਜਨਸੰਖਿਆ ਸੀ ਉਹ 5 ਕਰੋੜ 30 ਲੱਖ ਤੱਕ ਸੀ। ਉਹਦੇ ਵਿੱਚੋਂ ਇਹਨਾਂ ਨੇ ਜਿਹੜੀ ਉਹ ਜਨਸੰਖਿਆ ਸੀ ਉਹਨੂੰ ਵੀ ਦੋ ਭਾਗਾਂ 'ਚ ਵੰਡਿਆ ਰਾਜੇ। ਇਹ ਕਹਿੰਦੇ ਕਿ ਮੁਸਲਿਮ ਤੇ ਹਿੰਦੂ, ਮੁਸਲਿਮ ਸੀਗੇ ਜਿਹੜੇ ਉਹ 1.80 ਕਰੋੜ ਤੱਕ ਸੀਗੇ ਤੇ ਜਿਹੜੇ ਹਿੰਦੂ ਸੀਗੇ ਉਹ 1.30 ਕਰੋੜ ਤੱਕ ਸੀਗੇ, ਠੀਕ ਹੈ ਨਾ। ਤੇ ਇਧਰੋਂ ਜਿਹੜੀ ਸੀਗੀ ਇਹਦੇ ਵਿੱਚੋਂ ਮੁਸਲਿਮ ਸਿਰਫ 10 19 90 ਲੱਖ ਤੱਕ ਸੀ ਰਾਜੇ, ਤੇ ਜਿਹੜੇ ਹਿੰਦੂ ਸੀ ਉਹ 4 ਕਰੋੜ 40 ਲੱਖ ਤੱਕ ਸੀ।
ਇਹਦੇ ਵਿੱਚ ਕਿਹੜੇ ਕਿਹੜੇ ਇਲਾਕੇ, ਜਦੋਂ ਉਹਨਾਂ ਨੇ ਤੁਹਾਨੂੰ ਪੁੱਛ ਸਕਦੇ ਆ ਰਾਜੇ ਕਿ ਜਿਹੜਾ ਪੂਰਬੀ ਬੰਗਾਲ ਦਾ ਹਿੱਸਾ ਸੀ ਉਹਦੇ ਵਿੱਚ ਕਿਹੜੇ ਕਿਹੜੇ ਇਲਾਕੇ ਹੋਏ, ਤਾਂ ਅਸਾਮ, ਢਾਕਾ ਤੇ ਚਟਗਾਂਵ ਜਿਹੜਾ ਹੈਗਾ ਉਹਨਾਂ ਨੂੰ ਕੀਤਾ ਗਿਆ। ਤੇ ਇਹਦੇ ਵਿੱਚ ਜਿਹੜਾ ਲੈਫਟੀਨੈਂਟ ਗਵਰਨਰ ਆ ਉਹ ਬਲੂਮਫੀਲਡ ਨੂੰ ਬਣਾਇਆ ਗਿਆ ਰਾਜੇ। ਇਹ ਉਹੀ ਬਲੂਮਫੀਲਡ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਕਿ ਇਹਨੇ ਸਟੇਟਮੈਂਟ ਦਿੱਤੀ ਸੀਗੀ ਕਿ ਈਸਟ ਇੰਡੀਆ ਕੰਪਨੀ ਦੀਆਂ ਦੋ ਪਤਨੀਆਂ ਹੈਗੀਆਂ, ਤਾਂ ਉਹ ਸਟੇਟਮੈਂਟ ਇਹਨੇ ਦਿੱਤੀ ਸੀਗੀ ਬਲੂਮਫੀਲਡ ਨੇ, ਠੀਕ ਹੈ ਨਾ। ਤੇ ਜਿਹੜੀ ਪੱਛਮੀ ਬੰਗਾਲ ਦੇ ਵਿੱਚ ਸੀ ਰਾਜੇ, ਉਧਰ ਬੰਗਾਲ, ਬਿਹਾਰ ਤੇ ਓਡੀਸ਼ਾ ਜਿਹੜੇ ਉਹਨਾਂ ਖੇਤਰਾਂ ਨੂੰ ਰੱਖਿਆ ਗਿਆ ਤੇ ਉਹਦੇ ਜਿਹੜੇ ਲੈਫਟੀਨੈਂਟ ਗਵਰਨਰ ਬਣਾਏ ਗਏ ਉਹ ਐਂਡਰੀਓ ਫਰੇਜ਼ਰ ਆ ਜਿਹੜਾ ਉਹਨਾਂ ਨੂੰ ਬਣਾਇਆ ਗਿਆ ਸੀ, ਠੀਕ ਹੈ ਨਾ। ਤਾਂ ਇਹ ਸੀ ਬੰਗਾਲ ਦੀ ਵੰਡ। ਫਿਰ ਉਸ ਤੋਂ ਬਾਅਦ ਆਉਂਦਾ ਰਾਜੇ ਲਾਰਡ ਹਾਰਡਿੰਗ, ਜਿਹਦਾ ਸਮਾਂ ਸੀ 1910 ਤੋਂ ਲੈ ਕੇ 1916 ਤੱਕ। ਇੱਕ ਮਿੰਟ ਬਈ, 1910 ਤੋਂ ਲੈ ਕੇ 1916 ਤੱਕ ਸੀ ਰਾਜੇ। ਇਹਨੇ ਕੀ ਕੀਤਾ? ਜਿਹੜਾ ਬੰਗਾਲ ਵਿਭਾਜਨ ਸੀ ਉਹਨੂੰ ਰੱਦ ਕਰ ਦਿੱਤਾ ਰਾਜੇ। ਭਾਰਤ ਦੀ ਰਾਜਧਾਨੀ ਕਲਕੱਤਾ ਤੋਂ ਬਦਲ ਕੇ ਇਹਨੇ ਦਿੱਲੀ ਕਰ ਦਿੱਤੀ ਸੀਗੀ ਰਾਜੇ। ਬੰਗਾਲ ਵਿਭਾਜਨ ਨੂੰ ਰੱਦ ਜਿਹੜਾ ਹੈਗਾ ਇਹਨੇ ਤੀਜਾ ਦਿੱਲੀ ਦਰਬਾਰ ਇਹਦੇ ਸਮੇਂ ਦੇ ਵਿੱਚ ਹੁੰਦਾ ਰਾਜੇ 1911 ਦੇ ਵਿੱਚ। ਤੀਜਾ ਦਿੱਲੀ ਦਰਬਾਰ 1911 ਦੇ ਵਿੱਚ ਹੁੰਦਾ। ਫਿਰ ਇਹਦੇ ਸਮੇਂ ਦੇ ਵਿੱਚ ਹੀ ਰਾਜੇ ਜਿਹੜੀ ਹੈਗੀ ਆ ਪਹਿਲਾ ਵਿਸ਼ਵ ਯੁੱਧ ਵੀ ਇਹਦੇ ਸਮੇਂ ਦੇ ਵਿੱਚ ਹੁੰਦਾ, ਠੀਕ ਹੈ ਨਾ। ਫਿਰ ਉਸ ਤੋਂ ਬਾਅਦ ਆਉਂਦਾ ਰਾਜੇ ਲਾਰਡ ਚੈਮਸਫੋਰਡ, ਜਿਹਦਾ ਸਮਾਂ ਸੀ 1916 ਤੋਂ 1921 ਤੱਕ। ਇਹਦੇ ਸਮੇਂ ਦੇ ਵਿੱਚ ਕੀ ਹੁੰਦਾ ਰਾਜੇ? ਜਲਿਆਂਵਾਲਾ ਬਾਗ ਹੱਤਿਆਕਾਂਡ ਹੁੰਦਾ 1919 ਦੇ ਵਿੱਚ। ਇਹ ਜਦੋਂ ਆਪਾਂ ਅੱਗੇ ਡਿਸਕਸ ਕਰਾਂਗੇ ਨਾ ਸਾਰਾ, ਜਿਵੇਂ ਜਿਵੇਂ ਸਟੈਪ ਬਾਏ ਸਟੈਪ ਆਪਾਂ ਕਰਦੇ ਜਾਵਾਂਗੇ, ਉੱਥੇ ਐਕਸਪਲੇਨ ਕਰਾਂਗੇ। ਜੇ ਆਪਾਂ ਇੱਥੇ ਐਕਸਪਲੇਨ ਕਰਨ ਲੱਗੇ ਰਾਜੇ ਤਾਂ ਕਲਾਸ ਬਹੁਤ ਲੈਂਥੀ ਹੋ ਜਾਊਗੀ, ਠੀਕ ਹੈ ਨਾ। ਜਿਵੇਂ ਜਿਵੇਂ ਆਪਣੇ ਇਹ ਟੌਪਿਕ ਅੱਗੇ ਆਉਂਦੇ ਜਾਣਗੇ, ਆਪਾਂ ਉਵੇਂ ਉਵੇਂ ਉਹਨਾਂ ਨੂੰ ਐਕਸਪਲੇਨ ਕਰਦੇ ਜਾਵਾਂਗੇ। ਇੱਥੇ ਸਿਰਫ ਆਪਾਂ ਇੰਨਾ ਦੱਸਣਾ ਕਿ ਕਿਹਦੇ ਸਮੇਂ ਦੇ ਵਿੱਚ ਕੀ ਹੋਇਆ, ਠੀਕ ਹੈ ਨਾ। ਫਿਰ ਰੌਲਟ ਐਕਟ ਆਉਂਦਾ ਰਾਜੇ 1919 ਦੇ ਵਿੱਚ, ਜਿਹਦੇ ਵਿੱਚ ਕੀ ਸੀਗਾ ਕਿ ਕਿਸੇ ਨੂੰ ਵੀ ਜਿਹੜਾ ਹੈਗਾ ਬਿਨਾਂ ਉਹਦਾ ਜੁਰਮ ਦੱਸੇ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਸੀਗਾ। ਫਿਰ ਇਹਨਾਂ ਚੀਜ਼ਾਂ ਦੇ ਵਿਰੋਧ ਦੇ ਵਿੱਚ ਮਹਾਤਮਾ ਗਾਂਧੀ ਨੇ ਅਸਹਿਯੋਗ ਅੰਦੋਲਨ ਕੀਤਾ ਸੀ ਇਹਦੇ ਸਮੇਂ ਦੇ ਵਿੱਚ ਰਾਜੇ। ਭਾਰਤੀ ਸਰਕਾਰ ਐਕਟ ਆਉਂਦਾ ਰਾਜੇ, ਜਿਹਦੇ ਵਿੱਚ ਜਿਹੜਾ ਹੈਗਾ ਵਿਸ਼ਿਆਂ ਦੀ ਵੰਡ ਕੀਤੀ ਗਈ ਸੀਗੀ। ਕੁਝ ਵਿਸ਼ੇ ਜਿਹੜੇ ਉਹ ਅੰਗਰੇਜ਼ਾਂ ਨੂੰ ਦਿੱਤੇ ਗਏ ਸੀ, ਕੁਝ ਵਿਸ਼ੇ ਜਿਹੜੇ ਉਹ ਭਾਰਤੀਆਂ ਨੂੰ ਦਿੱਤੇ ਗਏ ਸੀਗੇ। ਫਿਰ ਲਾਰਡ ਰੀਡਿੰਗ ਆਉਂਦਾ ਰਾਜੇ, ਜਿਹਦਾ ਸਮਾਂ ਸੀ 1921 ਤੋਂ 1926 ਤੱਕ। ਇਹਦੇ ਸਮੇਂ ਦੇ ਵਿੱਚ ਚੌਰਾ ਚੌਰੀ ਕਾਂਡ ਹੁੰਦਾ, ਕਾਕੋਰੀ ਰੇਲ ਕਾਂਡ ਹੁੰਦਾ, ਭਾਰਤ ਵਿੱਚ ਸਿਵਲ ਸੇਵਾ ਪ੍ਰੀਖਿਆ ਜਿਹੜੀ ਉਹਦੀ ਸ਼ੁਰੂਆਤ ਹੁੰਦੀ ਆ। ਤਾਂ ਜੇਕਰ ਤੁਹਾਨੂੰ ਪੁੱਛ ਲੈਣ ਭਾਰਤ ਵਿੱਚ ਸਿਵਲ ਸੇਵਾ ਪ੍ਰੀਖਿਆ ਦੀ ਸ਼ੁਰੂਆਤ ਹੈ ਜਿਹੜੀ ਉਹ ਕਿਹਦੇ ਸਮੇਂ ਦੇ ਵਿੱਚ ਹੋਈ ਸੀ, ਤਾਂ ਲਾਰਡ ਰੀਡਿੰਗ ਦੇ ਵਿੱਚ ਸਮੇਂ ਦੇ ਵਿੱਚ ਹੋਈ ਸੀ, ਠੀਕ ਹੈ ਨਾ। ਲਾਰਡ ਇਰਵਿਨ ਆਉਂਦਾ ਰਾਜੇ, ਜਿਹੜਾ 1926 ਤੋਂ 1931 ਤੱਕ ਗੋਲਮੇਜ਼ ਸੰਮੇਲਨ ਹੁੰਦਾ ਇਹਦੇ ਸਮੇਂ ਦੇ ਵਿੱਚ ਰਾਜੇ। ਸਾਈਮਨ ਕਮਿਸ਼ਨ ਭਾਰਤ ਆਉਂਦਾ। ਸਾਈਮਨ ਕਮਿਸ਼ਨ ਕੀ ਸੀਗਾ ਰਾਜੇ? ਇਹਦੇ ਵਿੱਚ ਸਾਰੇ ਜਿਹੜੇ ਹੈਗੇ ਯੂਰਪੀ ਸੀਗੇ, ਕੋਈ ਵੀ ਇੰਡੀਅਨ ਨਹੀਂ ਸੀਗਾ। ਤਾਂ ਇਹਦਾ ਲੋਕਾਂ ਨੇ ਡਟ ਕੇ ਵਿਰੋਧ ਕੀਤਾ ਸੀ ਰਾਜੇ। "Simon go back, Simon go back" ਦੇ ਜਿਹੜੇ ਨਾਅਰੇ ਲੱਗੇ ਸੀਗੇ ਤੇ ਇਸੇ ਸਾਈਮਨ ਕਮਿਸ਼ਨ ਦੇ ਵਿੱਚ ਜਿਹੜਾ ਲਾਲਾ ਲਾਜਪਤ ਰਾਏ ਦੀ ਮੌਤ ਹੁੰਦੀ ਹੈ, ਠੀਕ ਹੈ ਨਾ। ਫਿਰ ਪੂਰਨ ਸਵਰਾਜ ਜਿਹੜਾ ਕਿ ਕਾਂਗਰਸ ਨੇ ਮਨਾਇਆ ਸੀਗਾ ਰਾਜੇ, ਜਨਵਰੀ ਦੇ ਵਿੱਚ ਜਿਹੜਾ ਹੈਗਾ 1930 ਦੇ ਵਿੱਚ ਜਿਹੜਾ ਉਹਨਾਂ ਨੇ ਇਹ ਆਜ਼ਾਦੀ ਦਿਵਸ ਮਨਾਇਆ ਸੀਗਾ, ਪੂਰਨ ਸਵਰਾਜ ਦੀ ਜਿਹੜੀ ਘੋਸ਼ਣਾ ਕੀਤੀ ਸੀਗੀ। ਫਿਰ ਸਿਵਲ ਨਾਫਰਮਾਨੀ ਅੰਦੋਲਨ 1930 ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਰਾਜੇ। ਗਾਂਧੀ ਇਰਵਨ ਸਮਝੌਤਾ ਹੋਇਆ ਸੀਗਾ ਗੋਲਮੇਜ਼ ਸੰਮੇਲਨ ਦੇ ਦੌਰਾਨ 1931 ਦੇ ਵਿੱਚ।
ਫਿਰ ਲਾਰਡ ਵਿਲਿੰਗਟਨ ਆਉਂਦਾ ਰਾਜੇ, ਜਿਹਦਾ ਸਮਾਂ ਸੀ 1931 ਤੋਂ 1934 ਤੱਕ। ਫਿਰ ਲਾਰਡ ਲਿਨਲਿਥਗੋ ਆਉਂਦਾ ਰਾਜੇ, ਤਾਂ ਇਹਦਾ ਸਮਾਂ ਸੀ 1936 ਤੋਂ 1943 ਤੱਕ। ਇਹਦੇ ਸਮੇਂ ਦੇ ਵਿੱਚ ਭਾਰਤ ਛੱਡੋ ਅੰਦੋਲਨ, ਕ੍ਰਿਪਸ ਮਿਸ਼ਨ, ਪਹਿਲੀ ਵਾਰ ਆਮ ਚੁਣਾਵ ਆਯੋਜਿਤ ਕੀਤੇ ਗਏ ਸੀ। ਤਾਂ ਤੁਹਾਨੂੰ ਜੇਕਰ ਪੁੱਛ ਲੈਣ ਪਹਿਲੀ ਵਾਰ ਜਿਹੜੇ ਆਮ ਚੁਣਾਵ ਆ ਉਹ ਕਦੋਂ ਆਯੋਜਿਤ ਕੀਤੇ ਗਏ ਸੀਗੇ, ਤਾਂ ਲਾਰਡ ਲਿਨਲਿਥਗੋ ਦੇ ਸਮੇਂ ਦੇ ਵਿੱਚ ਕੀਤੇ ਗਏ ਸੀ। ਦੂਜੇ ਵਿਸ਼ਵ ਯੁੱਧ ਦੀ ਸ਼ੁਰੂਆਤ ਹੁੰਦੀ ਹੈ ਰਾਜੇ। ਇਹਨਾਂ ਨੂੰ ਆਪਾਂ ਅੱਗੇ ਐਕਸਪਲੇਨ ਕਰਾਂਗੇ ਰਾਜੇ, ਜਿੱਥੇ ਜਿੱਥੇ ਇਹ ਚੀਜ਼ਾਂ ਆਪਾਂ ਕਵਰ ਕਰਨੀਆਂ ਨਾ, ਉੱਥੇ ਇਹਨਾਂ ਨੂੰ ਪੂਰਾ ਡਿਟੇਲ 'ਚ ਕਰਾਂਗੇ, ਠੀਕ ਹੈ ਨਾ? ਫਿਰ ਲਾਰਡ ਮਾਊਂਟਬੈਟਨ ਰਾਜੇ, ਇਹ ਆਜ਼ਾਦ ਭਾਰਤ ਦੇ ਪਹਿਲੇ ਜਿਹੜੇ ਹੈਗੇ ਆ ਗਵਰਨਰ ਜਨਰਲ ਸੀਗੇ। ਇਹਦੇ ਜਿਵੇਂ ਮੰਨ ਲਓ ਜੇਕਰ ਤੁਹਾਨੂੰ ਪੁੱਛਣਾ ਲਾਸਟ ਵਾਇਸਰਾਏ ਕੌਣ ਸੀਗੇ, ਤਾਂ ਲਾਰਡ ਮਾਊਂਟਬੈਟਨ ਸੀਗੇ, ਠੀਕ ਹੈ ਨਾ? ਜਦੋਂ ਭਾਰਤ ਨੂੰ 1947 ਦੇ ਵਿੱਚ ਆਜ਼ਾਦੀ ਮਿਲ ਗਈ ਇਹਦੇ ਸਮੇਂ ਦੇ ਵਿੱਚ ਰਾਜੇ, ਆਜ਼ਾਦੀ ਮਿਲਣ ਤੋਂ ਬਾਅਦ ਜਿਹੜੀ ਵਾਇਸਰਾਏ ਦੀ ਪਦਵੀ ਆ ਉਹਨੂੰ ਖਤਮ ਕਰ ਦਿੱਤਾ ਗਿਆ ਰਾਜੇ, ਤੇ ਗਵਰਨਰ ਜਨਰਲ ਦੀ ਜਿਹੜੀ ਪਦਵੀ ਆ ਉਹਨੂੰ ਦੁਬਾਰਾ ਤੋਂ ਸ਼ੁਰੂ ਕਰ ਦਿੱਤਾ ਗਿਆ। ਤਾਂ ਜਿਹੜੇ ਆਜ਼ਾਦ ਭਾਰਤ ਦੇ ਪਹਿਲੇ ਗਵਰਨਰ ਜਨਰਲ ਜੇਕਰ ਤੁਹਾਨੂੰ ਪੁੱਛ ਲੈਣ ਤਾਂ ਲਾਰਡ ਮਾਊਂਟਬੈਟਨ ਬਣਦੇ ਆ, ਠੀਕ ਹੈ ਨਾ? ਕਨਫਿਊਜ਼ ਨਹੀਂ ਹੋਣਾ ਰਾਜੇ। ਕਈ ਵਾਰੀ ਸਾਰੇ ਜਣੇ ਜਿਹੜੇ ਹੈਗੇ ਆ ਚੱਕਰਾਵਰਤੀ ਗੋਪਾਲਾਚਾਰੀ ਜਿਹੜੇ, ਉਹਨਾਂ ਨੂੰ ਕਹਿ ਦਿੰਦੇ ਆ ਕਿ ਪਹਿਲੇ ਜਿਹੜੇ ਗਵਰਨਰ ਜਨਰਲ ਸੀਗੇ। ਕੁਐਸਚਨ ਦੀ ਫਾਰਮ ਦੇਖਣੀ ਹੈ, ਜੇਕਰ ਕੱਲਾ ਪਹਿਲੇ ਪੁੱਛਣ ਤਾਂ ਜਿਹੜਾ ਹੈਗਾ ਲਾਰਡ ਮਾਊਂਟਬੈਟਨ ਹੀ ਸੀਗੇ, ਤੇ ਜੇਕਰ ਪੁੱਛ ਲੈਣ ਆਜ਼ਾਦ ਭਾਰਤ ਦੇ ਪਹਿਲੇ ਭਾਰਤੀ ਗਵਰਨਰ ਜਨਰਲ, ਠੀਕ ਹੈ ਨਾ, ਪਹਿਲੇ ਭਾਰਤੀ ਨਾਲ ਨਾਮ ਆ ਜੇ ਤਾਂ ਚੱਕਰਵਰਤੀ ਗੋਪਾਲਾਚਾਰੀ ਆਊਗਾ, ਠੀਕ ਹੈ ਨਾ? ਤਾਂ ਇਹ 1948 ਤੋਂ 50 ਤੱਕ ਰਹਿੰਦੇ ਆ ਰਾਜੇ। ਆਜ਼ਾਦ ਭਾਰਤ ਦੇ ਆਖਰੀ ਗਵਰਨਰ ਜਨਰਲ ਵੀ ਇਹ ਸੀ, ਦੂਜੇ ਵੀ ਇਹ ਸੀ ਰਾਜੇ, ਤੇ ਜੇਕਰ ਪਹਿਲੇ ਭਾਰਤੀ ਪੁੱਛ ਲੈਣ ਤਾਂ ਉਹ ਵੀ ਇਹ ਸੀ, ਠੀਕ ਹੈ ਨਾ? ਤਾਂ ਤਿੰਨ ਕੁਐਸਚਨ ਬਣਦੇ ਆ, ਫਾਰਮ ਅਲੱਗ-ਅਲੱਗ ਆ, ਆਖਰੀ, ਦੂਜੇ ਤੇ ਆਜ਼ਾਦ ਭਾਰਤ ਦੇ ਪਹਿਲੇ ਭਾਰਤੀ, ਠੀਕ ਹੈ ਨਾ? ਤਾਂ ਤਿੰਨ ਤਰ੍ਹਾਂ ਦੀ ਕੁਐਸਚਨ ਦੀ ਫਾਰਮ ਬਣ ਸਕਦੀ ਹੈ, ਠੀਕ ਆ? ਤਾਂ ਇਹ ਸੀ ਰਾਜੇ ਆਪਣਾ ਟੌਪਿਕ, ਜਿਹਦੇ ਵਿੱਚ ਆਪਾਂ ਸਾਰੇ ਜਿਹੜੇ ਹੈਗੇ ਵਾਇਸਰਾਏ 1858 ਤੋਂ, ਜਦੋਂ ਤੋਂ ਇਹ ਪਦਵੀ ਸ਼ੁਰੂ ਕੀਤੀ ਗਈ, ਉਸ ਤੋਂ ਸਮੇਂ ਤੋਂ ਲੈ ਕੇ ਜਿਹੜਾ ਹੈਗਾ 1950 ਤੱਕ ਚੱਲੀ ਆ, ਤਾਂ ਉਦੋਂ ਤੱਕ ਆਪਾਂ ਜਿਹੜਾ ਇਹ ਸਾਰਾ ਇਹਦੇ ਬਾਰੇ ਡਿਸਕਸ ਕਰ ਲਿਆ ਰਾਜੇ। 50 ਨਹੀਂ, ਇੱਕ ਹਿਸਾਬ ਨਾਲ 48 ਤੱਕ, 47 ਤੱਕ ਸੀ ਰਾਜੇ। ਜਦੋਂ ਆਜ਼ਾਦੀ ਮਿਲ ਗਈ ਤਾਂ ਉਦੋਂ ਬਾਅਦ ਇਹਨੂੰ ਖਤਮ ਕਰ ਦਿੱਤਾ ਸੀ, ਤਾਂ ਉਦੋਂ ਬਾਅਦ ਦੋ ਗਵਰਨਰ ਜਨਰਲ ਆਉਂਦੇ ਜਿਨ੍ਹਾਂ ਨੂੰ ਉਹ ਵੀ ਆਪਾਂ ਡਿਸਕਸ ਕਰ ਲਏ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਲੱਗਿਆ ਹੋਊਗਾ ਬਈ। ਜੇਕਰ ਕਲਾਸ ਵਧੀਆ ਲੱਗੀ ਤਾਂ ਇੱਕ ਫੀਡਬੈਕ ਜ਼ਰੂਰ ਦਿਓ ਕਿ ਤੁਹਾਨੂੰ ਪ੍ਰੋਪਰ ਸਮਝ ਆਉਂਦਾ, ਕਲਾਸ ਵਧੀਆ ਲੱਗਦੀ ਆ। ਤੇ ਜਿਹੜੇ ਬੱਚੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। Thank you.